ਠੇਕੇਦਾਰਾਂ ਨੂੰ ਦੇਣ ਦੀ ਬਜਾਏ ਆਪਣੇ ਹੱਥੀਂ ਸੇਵਾ ਕਰੋ ਬਾਈ, ਉੱਥੇ ਇਹੀ ਲੋੜ ਆ।
ਡਿਫੈਂਡਰਾਂ ਦੇ ਰੇੜੇ ਬਣਾਤੇ ਉਹਨਾਂ ਨੇ ਖੇਤਾਂ ਦੇ ਵਿੱਚ, ਤਾਂ ਦੇਖਦੇ ਕਿੰਨਾ ਉਹਨਾਂ ਨੇ ਐਂ ਚਲਾਈ ਫਿਰ ਸਾਈਕਲਾਂ ਵਾਂਗੂ ਡਿਫੈਂਡਰਾਂ ਚਲਾਤੀਆਂ ਪੰਜਾਬੀਆਂ ਨੇ। ਲੋਕ ਜਿਹੜੀਆਂ ਗੱਡੀਆਂ ਸੁਪਨੇ ਦੇਖਦੇ ਉੱਥੇ ਖੇਤਾਂ ਦੇ ਵਿੱਚ ਐਂ ਰੁੜੀਆਂ ਫਿਰਦੀਆਂ ਨੇ, ਲੰਗਰ ਢੋਣ ਲਾਤੀਆਂ ਪੰਜਾਬੀਆਂ ਨੇ।
ਡਿਫੈਂਡਰ ਤੁਸੀਂ ਕਿਤੇ ਵੀ ਦੇਖ ਲਓਗੇ, ਸੇਵਾ ਵਾਲੀ ਜਾ ਰਹੀ ਹੋਏਗੀ। ਸਾਡਾ ਕੰਮ ਹੀ ਐਸੀ ਲੋਕਾਂ ਦੀ ਸੇਵਾ ਕਰਨਾ। ਸਾਡੀ ਪਿਛਲੀ ਹਿਸਟਰੀ ਦੇਖ ਲਿਓ, ਇੰਸਟਾਗ੍ਰਾਮ ਤੋਂ ਸਾਡੇ ਚੈਨਲ ਦੇਖ ਲਿਓ, ਸਾਡਾ ਕੰਮ ਹੀ ਸੇਵਾ ਕਰਨਾ ਹੈ ਜੀ।
ਮਿਸਲਾਂ ਹੁੰਦੀਆਂ ਸੀ ਸਿੱਖਾਂ ਦੀਆਂ, ਤੇ ਇਹ ਜਿਹੜੀਆਂ NGO ਸਾਡੀਆਂ ਮਿਸਲਾਂ ਨੇ, ਇਹਨਾਂ ਨੇ ਮਤਲਬ ਰਾਤ ਨੂੰ ਦੱਸਿਆ, ਸਵੇਰ ਤੋਂ ਪਹੁੰਚਦਾ ਕਰਤਾ।
ਇਸ ਟਾਈਮ ਲੰਗਰ ਬਹੁਤ ਆ, ਸਾਰਾ ਕੁਛ ਬਹੁਤ ਆ, A to Z ਬੜਾ ਕੁਛ ਪਿਆ ਉੱਥੇ, ਟਰਾਲੀਆਂ ਦੀਆਂ ਟਰਾਲੀਆਂ ਭਰੀਆਂ ਪਈਆਂ। ਮੈਂ ਤਾਂ ਇੱਕੋ ਬੇਨਤੀ ਕਰੂੰਗਾ, 10 ਦਿਨ ਰੁਕ ਜਾਓ ਭਾਈ, ਹੱਥ ਜੋੜ ਕੇ ਬੇਨਤੀ ਆ, 10 ਦਿਨਾਂ ਬਾਅਦ ਬਹੁਤ ਕੁਛ ਹਜੇ ਲੋੜ ਪੈਣੀ ਆ। ਇਹ ਤਾਂ ਹਜੇ ਕੁਛ ਹੋਇਆ ਹੀ ਨਹੀਂ, ਇਹ ਤਾਂ ਮੰਜ਼ਰ ਜਦੋਂ ਪਾਣੀ ਥੱਲੇ ਜਾਊਗਾ ਉਸ ਤੋਂ ਬਾਅਦ ਲੋਕਾਂ ਦੀ ਜਿਹੜੀਆਂ ਬਿਮਾਰੀਆਂ ਨੇ ਜਾਂ ਕੁਛ ਆ, ਉਹ ਉਸ ਤੋਂ ਬਾਅਦ ਜਾ ਕੇ ਪਤਾ ਲੱਗੂ ਵੀ ਕਿੰਨੀਆਂ ਗਾਈਆਂ ਪੂਰੀਆਂ ਮਰੀਆਂ ਨੇ ਜਾਂ ਕਿੰਨੇ ਬੰਦੇ ਮਰੇ ਆ ਜਾਂ ਕਿੰਨੇ ਕਿੰਨੇ ਪਸ਼ੂ ਮਰੇ ਆ ਜਾਂ ਜਿੰਨਾ ਕਿਹਦਾ ਕਿਹਦਾ ਨੁਕਸਾਨ ਹੋਇਆ, ਇਹ ਉਸ ਤੋਂ ਬਾਅਦ ਜਾ ਕੇ ਪਤਾ ਲੱਗੂਗਾ, ਹਜੇ ਕੁਛ ਨਹੀਂ ਪਤਾ ਲੱਗਣਾ।
ਪਿਓ ਪੁੱਤ ਜਿਨ੍ਹਾਂ ਦਾ ਘਰ ਲਾਗੇ ਸੀਗਾ, ਉਹਦਾ ਮੁੰਡਾ 7 ਕੁ ਸਾਲ ਦਾ ਕਹਿੰਦਾ, ਮੈਂ ਉੱਥੇ ਲੰਗਰ ਵਰਤਾ ਰਿਹਾ ਸੀ, ਕਹਿੰਦਾ ਵੀਰੇ ਵੀ ਪਾਪਾ ਹੁਣ ਆਪਾਂ ਘਰ ਕਿੱਥੇ ਸੋਵਾਂਗੇ ਜਾ ਕੇ, ਵੀ ਹੁਣ ਆਪਾਂ ਕਿੱਥੇ ਪਾਵਾਂਗੇ ਜਾ ਕੇ। ਔਰ ਜਿੱਡਾ ਪਾਣੀ ਦਾ ਹੜ੍ਹ ਸੀਗਾ, ਮੈਨੂੰ ਨਹੀਂ ਲੱਗਦਾ ਸੀ ਕਿ ਆਪਾਂ ਇਹ ਕਾਬੂ ਕਰ ਪਾਵਾਂਗੇ। ਔਰ ਪਹਿਲਾਂ ਪੰਜਾਬੀ ਨਾਲ ਪੰਜਾਬੀ ਖੜਿਆ ਔਰ ਪੰਜਾਬੀ ਨੇ ਪੰਜਾਬੀ ਦਾ ਗੁੱਟ ਫੜਿਆ ਤੇ ਮਗਰੋਂ ਸਾਰੇ ਚਾਲ ਚੱਲਦੀ ਚੱਲਦੀ ਐਡਾ ਕਾਫਲਾ ਜੁੜ ਗਿਆ ਔਰ ਸਾਰੇ ਬਾਲੀਵੁੱਡ ਹਾਲੀਵੁੱਡ ਤੱਕ ਦੇ ਲੋਕ ਸਾਡੇ ਨਾਲ ਜੁੜੇ ਆਪਣੇ।
ਸੈਲੀਬ੍ਰਿਟੀਜ਼ ਨੇ ਪਹਿਲਾਂ ਪਹਿਲ ਕਰ ਲਈ ਵੀ ਇਸ ਕਰਕੇ ਬਚਾਅ ਹੋ ਗਿਆ। ਲੱਗਦਾ ਨਹੀਂ ਹੈਗਾ ਕਿ ਜਦੋਂ ਹੜ੍ਹ ਆਏ ਨੇ ਤਾਂ ਹਰ ਇੱਕ ਪੰਜਾਬੀ ਪਹਿਲਾਂ ਹੀ ਤਿਆਰ ਬੈਠਾ ਸੀ, ਇਕੱਲੇ ਸੈਲੀਬ੍ਰਿਟੀਜ਼ ਨੂੰ ਨਹੀਂ ਆਪਾਂ ਕ੍ਰੈਡਿਟ ਦੇ।
ਜਿਹੜੇ ਲੋਕਲ ਡਿਲੀਵਰੀਆਂ, ਜੋਮੈਟੋ ਡਿਲੀਵਰੀਆਂ ਕਰਕੇ ਉਹਨਾਂ ਨੇ ਵੀ ਆਪਣੀਆਂ ਡਿਊਟੀਆਂ ਛੱਡ ਕੇ ਸਾਡੇ ਨਾਲ ਸੇਵਾ ਤੇ ਗਏ ਨੇ। ਮੈਂ ਇਹੋ ਜਿਹੇ ਬੰਦੇ ਵੀ ਦੇਖੇ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਪੰਜਾਬ ਦੇ ਵਿੱਚ ਜਦੋਂ ਹੜ੍ਹ ਆਏ ਤਾਂ ਉਸ ਵੇਲੇ ਪੰਜਾਬ ਭਰ ਦੇ ਵਿੱਚੋਂ ਟਰੈਕਟਰ ਟਰਾਲੀਆਂ ਭਰ ਭਰ ਕੇ ਨੌਜਵਾਨ ਸੇਵਾ ਕਰਨ ਦੇ ਲਈ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਗਏ। ਲੇਕਿਨ ਜਦੋਂ ਉੱਥੇ ਪਹੁੰਚਦੇ ਨੇ ਤਾਂ ਉੱਥੇ ਪਹੁੰਚਣ ਤੋਂ ਬਾਅਦ ਜਿਹੜੇ ਲੋੜਵੰਦ ਸੀਗੇ ਉਹਨਾਂ ਤੱਕ ਰਾਸ਼ਨ ਵੀ ਪਹੁੰਚਾਇਆ ਗਿਆ, ਮੈਡੀਕਲ ਸਹੂਲਤਾਂ ਵੀ ਪਹੁੰਚਾਈਆਂ ਗਈਆਂ। ਲੇਕਿਨ ਉਸ ਤੋਂ ਇਲਾਵਾ ਬਹੁਤ ਕੁਝ ਹੋਇਆ, ਜਿਵੇਂ ਰਾਹਾਂ ਦੇ ਵਿੱਚ ਕਈ ਲੋਕ ਖੜ੍ਹੇ ਹੋਏ ਸੀ ਜਿਹੜੇ ਲੋੜਵੰਦ ਵੀ ਸੀਗੇ, ਜਿਨ੍ਹਾਂ ਵਿੱਚ ਲੋੜਵੰਦ ਵਾਕਈ ਦੇ ਵਿੱਚ ਸੀਗੇ ਬਹੁਤ ਸਾਰੇ ਲੋਕ, ਲੇਕਿਨ ਕੁਝ ਲੋਕ ਅਜਿਹੇ ਵੀ ਸੀਗੇ ਜਿਹੜੇ ਸਮਾਨ ਇਕੱਠਾ ਕਰ ਰਹੇ ਸੀਗੇ। ਇਸ ਕਾਰਨ ਬਹੁਤ ਸਾਰੇ ਸੇਵਾਦਾਰ ਅਜਿਹੇ ਸੀਗੇ ਜਿਹੜੇ ਵਾਪਸ ਵੀ ਪਰਤ ਆਏ ਸੀਗੇ, ਜਾਂ ਫਿਰ ਉਹਨਾਂ ਨੇ ਇੱਕ ਪ੍ਰਣ ਕੀਤਾ ਵੀ 2 ਦਿਨ ਰੁਕਣ ਤੋਂ ਬਾਅਦ ਸੇਵਾ ਜਿਹੜੀ ਹੈ ਦੁਬਾਰਾ ਤੋਂ ਜਾਰੀ ਕਰਾਂਗੇ। ਤਾਂ ਇੱਦਾਂ ਹੀ ਇੱਕ ਸੇਵਾ ਸੁਸਾਇਟੀ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਾਡੇ ਨਾਲ ਇਸ ਵੇਲੇ ਇਸ਼ਪ੍ਰੀਤ ਮੌਜੂਦ ਨੇ ਜੋ ਕਿ ਮਿਸ਼ਨ ਸੇਵਾ ਜੱਥਾ ਲੁਧਿਆਣਾ ਤੋਂ ਨੇ। ਇਸ਼ਪ੍ਰੀਤ ਵੀਰ, ਕੀ ਉਸ ਵੇਲੇ ਦੇ ਹਾਲਾਤ ਸੀਗੇ ਜਦੋਂ ਤੁਸੀਂ ਅਜਨਾਲੇ ਵਿੱਚ ਗਏ ਹੋ?
ਲੋਕ ਟਰਾਲੀਆਂ ਪਿੱਛੇ ਭੱਜਦੇ ਸੀਗੇ, ਕਿ ਉਹ ਵਾਕਈ ਲੋੜਵੰਦ ਸੀਗੇ ਉਹ ਲੋਕ ਜਾਂ ਫਿਰ ਕੁਝ ਅਜਿਹੇ ਸੀਗੇ ਜਿਹੜੇ ਸ਼ਰਾਰਤੀ ਅਨਸਰ ਕਹਿ ਸਕਦੇ ਹਾਂ?
ਬ੍ਰਦਰ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿੱਥੇ ਸਾਡੀ ਟੀਮ ਨੇ ਸੇਵਾ ਨਿਭਾਈ ਹੈ, ਉੱਥੇ ਅਸੀਂ ਇੱਕ ਚੀਜ਼ਾਂ ਬਹੁਤ ਨੋਟ ਕੀਤੀਆਂ ਨੇ, ਜਿਹਦੇ ਵਿੱਚ ਜਿਹੜੀ ਸੇਵਾ ਸਹੀ ਤਰੀਕੇ ਪਹੁੰਚਣੀ ਚਾਹੀਦੀ। ਕਈ ਸੰਗਤ ਸਾਨੂੰ ਕਹਿੰਦੀ ਸੀ ਵੀ ਤੁਸੀਂ ਇੱਥੇ ਹੀ ਜਮ੍ਹਾਂ ਕਰਾ ਜਾਓ, ਜਮ੍ਹਾਂ ਕਰਾ ਕੇ ਚੱਲ ਜਾਓ, ਅਤੇ ਅਸੀਂ ਉਹ ਚੀਜ਼ਾਂ ਸੋਚੀਆਂ ਵੀ ਅਸੀਂ ਜਮ੍ਹਾਂ ਨਹੀਂ ਕਰਾਉਣਾ, ਅਸੀਂ ਆਪਣੇ ਹੱਥੀਂ ਸੇਵਾ ਨਿਭਾ ਕੇ ਜਾਵਾਂਗੇ। ਔਰ ਮੈਂ ਸਾਰਿਆਂ ਨੂੰ ਬੇਨਤੀ ਵੀ ਕਰਦਾ, ਜਿਹੜੇ ਜਿਹੜੇ ਵੀਰ ਉੱਥੇ ਸੇਵਾ ਲੈਣ ਲਈ ਆਏ ਸੀ ਜਾਂ ਜਿਹੜੇ ਵੀਰਾਂ ਨੂੰ ਆਪਾਂ ਸਹੀ ਤਰੀਕੇ ਪਹੁੰਚਾਉਣਾ ਸੀ, ਉਹ ਵੀਰਾਂ ਤੱਕ ਸਹੀ ਪਹੁੰਚ ਨਹੀਂ ਪਾਇਆ। ਹਾਂ,
ਤੁਹਾਨੂੰ ਵੀ ਕਹਿੰਦੇ ਸੀਗੇ ਵੀ ਇੱਥੇ ਜਮ੍ਹਾਂ ਕਰਾ ਕੇ ਚਲੇ ਜਾਓ?
ਕਈ ਬੰਦੇ ਨੇ ਉੱਥੇ ਕਿਹਾ ਵੀ ਤੁਸੀਂ ਇੱਥੇ ਸੇਵਾ ਰੱਖ ਜਾਓ, ਪਰ ਅਸੀਂ ਉੱਥੇ ਇਹੀ ਚੀਜ਼ ਸੋਚੀ ਸੀ ਵੀ ਅਸੀਂ ਉੱਥੇ ਸੇਵਾ ਨਹੀਂ ਦੇ ਅਸੀਂ ਉੱਥੇ ਨਹੀਂ ਦਿੱਤੀ। ਔਰ ਟਰੈਕਟਰ ਵਾਲੇ ਵੀਰ ਕਈ ਐਸੇ ਸੀਗੇ ਜਿਹੜੇ ਜਿਨ੍ਹਾਂ ਨਾਲ ਅਸੀਂ ਗੱਲ ਕੀਤੀ ਵੀ ਭਾਈ ਅਸੀਂ ਟਰੈਕਟਰ ਦੇ ਰਾਹੀਂ ਅੰਦਰ ਜਾਣਾ ਚਾਹੁੰਦੇ ਹਾਂ, ਔਰ ਟਰੈਕਟਰ ਦੇ ਰਾਹੀਂ ਅਸੀਂ ਅੰਦਰ ਗਏ। ਅੰਦਰ ਜਾ ਕੇ ਅਤੇ ਅਸੀਂ ਰਸਦ ਵੰਡੀ, ਰਸਦ ਵੰਡ ਕੇ ਅਤੇ ਟਰੈਕਟਰ ਵਾਲੇ ਵੀਰ ਨੂੰ ਅਸੀਂ ਪੁੱਛਿਆ ਵੀ ਭਾਈ ਕਿਸੇ ਚੀਜ਼ ਦੀ ਸੇਵਾ, ਪਰ ਉਹ ਕਹਿੰਦਾ ਨਹੀਂ ਭਰਾ, ਮੈਂ ਇਸ ਚੀਜ਼ ਦੀ ਸੇਵਾ ਨਹੀਂ, ਮੇਰੀ ਵੀ ਇੱਕ ਛੋਟੀ ਜਿਹੀ ਸੇਵਾ ਤੁਸੀਂ ਇਸ ਲੇਖੇ ਲਾ ਲਓ, ਮੈਂ ਇਸ ਚੀਜ਼ ਦੀ। ਕਈ ਬੰਦੇ ਹੁੰਦੇ ਆ ਜਿਹੜੇ ਚੰਗੇ, ਕਈ ਬੰਦੇ ਹੁਣ ਮਾੜੇ ਅਨਸਰ ਵੀ ਹੁੰਦੇ ਆ ਜਿਹੜੇ ਆਪਣਾ ਘਰ ਭਰਨ ਲਈ ਲੱਗੇ ਹੋਏ ਆ।
ਤੇ ਉਹ ਨਾਲ ਭੈਣਾਂ ਵੀ ਗਈਆਂ ਸੀਗੀਆਂ, ਦੱਸਦੇ ਪਏ ਸੀਗੇ ਭੈਣਾਂ ਬਹੁਤ ਜ਼ਿਆਦਾ ਨੰਬਰਿੰਗ ਦੇ ਵਿੱਚ ਗਏ ਸੀਗੇ, ਗਿਣਤੀ ਦੇ ਵਿੱਚ ਗਏ।
ਹਾਂਜੀ, ਮੈਂ ਦਿਖਾ ਸਕਦਾ ਤੁਹਾਨੂੰ, 14 ਜਣੇ ਅਸੀਂ ਗਏ ਸੀ, ਜਿਹਦੇ ਵਿੱਚ ਸਾਡੀਆਂ 8-9 ਭੈਣਾਂ ਹੀ ਸੀ।
ਹੂੰ
ਅਸੀਂ ਤਾਂ 3-4 ਬੋਆਏ ਸੀਗੇ ਔਰ ਸਾਰੀਆਂ ਭੈਣਾਂ ਜਿਹੜੀਆਂ ਸਾਡੇ ਨਾਲ, ਔਰ ਉਹ ਤਾਂ ਆਪ ਭੱਜ ਭੱਜ ਕੇ ਪਾਣੀ ਦੇ ਵਿੱਚ ਜਾ ਕੇ ਸੇਵਾ ਕਰ ਰਹੀਆਂ ਸੀ। ਉਹ ਐਡੇ ਐਡੇ ਪਾਣੀ ਵਿੱਚ ਆਪ ਵੜ ਰਹੀਆਂ ਸੀ ਔਰ ਸੇਵਾ ਨਿਭਾ ਰਹੀਆਂ ਸੀ। ਅਸੀਂ ਉਹਨਾਂ ਨੂੰ ਸਗੋਂ ਰੋਕ ਰਹੇ ਸੀ ਵੀ ਪਾਣੀ ਭਾਈ ਕਿਸੇ ਦਾ ਮਿੱਤ ਨਹੀਂ ਹੁੰਦਾ, ਵੀ ਤੁਸੀਂ ਇਸ ਚੀਜ਼ ਨੂੰ ਨਾ ਕਰੋ। ਨਹੀਂ ਭਾਈ, ਪਰ ਜਿਹੜਾ ਪੰਜਾਬ ਦਾ ਜਨੂੰਨ ਆ ਔਰ ਪੰਜਾਬ ਦਾ ਨੌਜਵਾਨ ਆ, ਉਹ ਇਹ ਚੀਜ਼ ਤੋਂ ਰੁਕਦਾ ਨਹੀਂ ਹੁੰਦਾ ਕਦੀ ਵੀ। ਹਾਂ,
ਤਾਂ ਹੁਣ ਵੇਲੇ ਦੇ ਹਾਲਾਤ ਕੀ ਨੇ? ਜਦੋਂ ਅਜਨਾਲੇ ਗਏ ਹੋ ਉਸ ਵੇਲੇ ਤਾਂ ਪਾਣੀ ਬਹੁਤ ਜ਼ਿਆਦਾ ਸੀਗਾ, ਹੁਣ ਦੁਬਾਰਾ ਜਾਣ ਦੀ ਕੋਸ਼ਿਸ਼ ਕਰਨ ਲੱਗੇ ਹੋ ਤੁਸੀਂ ਵੀ ਦੁਬਾਰਾ ਜਾ ਕੇ ਇੱਕ ਵਾਰੀ ਸੇਵਾ ਕਰੀਏ। ਹੁਣ ਦੇ ਹਾਲਾਤ ਕੀ ਨੇ ਤੇ ਕੀ ਗੱਲਬਾਤ ਹੋਈ ਉੱਥੋਂ ਦੇ ਲੋਕਾਂ ਨਾਲ?
ਹੁਣ ਦੇ ਹਾਲਾਤ ਇਹੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇਸ ਟਾਈਮ ਲੰਗਰ ਬਹੁਤ ਆ, ਸਾਰਾ ਕੁਛ ਬਹੁਤ ਆ, A to Z ਬੜਾ ਕੁਛ ਪਿਆ ਉੱਥੇ, ਟਰਾਲੀਆਂ ਦੀਆਂ ਟਰਾਲੀਆਂ ਭਰੀਆਂ ਪਈਆਂ।
ਹੂੰ ਹੂੰ
ਮੈਂ ਤਾਂ ਇੱਕੋ ਬੇਨਤੀ ਕਰੂੰਗਾ, 10 ਦਿਨ ਰੁਕ ਜਾਓ ਭਾਈ, ਹੱਥ ਜੋੜ ਕੇ ਬੇਨਤੀ ਆ, 10 ਦਿਨਾਂ ਬਾਅਦ ਬਹੁਤ ਕੁਛ ਹਜੇ ਲੋੜ ਪੈਣੀ ਆ।
ਹੂੰ
ਇਹ ਤਾਂ ਹਜੇ ਕੁਛ ਹੋਇਆ ਹੀ ਨਹੀਂ, ਇਹ ਤਾਂ ਮੰਜ਼ਰ ਜਦੋਂ ਪਾਣੀ ਥੱਲੇ ਜਾਊਗਾ ਉਸ ਤੋਂ ਬਾਅਦ ਲੋਕਾਂ ਦੀ ਜਿਹੜੀਆਂ ਬਿਮਾਰੀਆਂ ਨੇ ਜਾਂ ਕੁਛ ਆ, ਉਹ ਉਸ ਤੋਂ ਬਾਅਦ ਜਾ ਕੇ ਪਤਾ ਲੱਗੂ ਵੀ ਕਿੰਨੀਆਂ ਗਾਈਆਂ ਪੂਰੀਆਂ ਮਰੀਆਂ ਨੇ ਜਾਂ ਕਿੰਨੇ ਬੰਦੇ ਮਰੇ ਆ ਜਾਂ ਜਿੰਨੇ ਕਿੰਨੇ ਕਿੰਨੇ ਪਸ਼ੂ ਮਰੇ ਆ ਜਾਂ ਜਿੰਨਾ ਕਿਹਦਾ ਕਿਹਦਾ ਨੁਕਸਾਨ ਹੋਇਆ, ਇਹ ਉਸ ਤੋਂ ਬਾਅਦ ਜਾ ਕੇ ਪਤਾ ਲੱਗੂਗਾ, ਹਜੇ ਕੁਛ ਨਹੀਂ ਪਤਾ ਲੱਗਣਾ। ਮੈਂ ਤਾਂ ਬੇਨਤੀ ਕਰੂੰਗਾ ਵੀ 10 ਕੁ ਦਿਨ ਰੁਕ ਜਾਓ ਭਾਈ, ਹਜੇ ਬੜਾ ਲੰਗਰ ਪਹੁੰਚ ਗਿਆ ਹੁਣ। ਹਾਂ।
ਜਿਵੇਂ ਵੀਰ ਜੀ ਕਹਿੰਦਾ ਵੀ ਹਲੇ ਰੁਕਣ ਦੀ ਲੋੜ ਹੈਗੀ ਹੈ। ਬਹੁਤ ਸਾਰੀ ਜਥੇਬੰਦੀਆਂ ਨੇ ਇਹ ਚੀਜ਼ ਦੇ ਬਾਰੇ ਐਲਾਨ ਵੀ ਕੀਤਾ ਸੀਗਾ ਕਿ 2 ਦਿਨ ਰੋਕ ਦਿੱਤਾ ਜਾਵੇ, ਪਿੱਛੇ ਦੇਖਣ ਨੂੰ ਵੀ ਮਿਲਿਆ ਝੜਪ ਹੋਈ ਜਿਵੇਂ ਨਾ, ਵੀ ਰੋਕ ਕੇ ਫੇਰ ਬਾਅਦ ਸ਼ੁਰੂ ਕੀਤਾ ਜਾਵੇ।
ਭਾਜੀ, ਮੈਂ ਵੀ ਇਹੀ ਬੇਨਤੀ ਕਰਨਾ ਚਾਹੂੰਗਾ ਵੀ ਹਾਲੇ ਆਪਾਂ ਨੂੰ ਥੋੜ੍ਹਾ ਜਿਹਾ ਨਾ ਪਾਣੀ ਦਾ ਮਾਹੌਲ ਚੱਲ ਦੇਖ ਲੈਣਾ ਚਾਹੀਦਾ। ਜਿਵੇਂ ਅੱਜ ਖਬਰ ਆਈ ਹੈ ਕਿ ਥੋੜ੍ਹਾ ਪਾਣੀ ਘਟਿਆ, ਮੌਸਮ ਵੀ ਖੁੱਲ੍ਹਿਆ, ਅਤੇ ਆਪਾਂ ਨੂੰ ਕਿਉਂਕਿ ਹਜੇ ਤਾਂ ਸੇਵਾ ਜਿਹੜੀ ਸ਼ੁਰੂ ਹੋਣੀ ਹੈ, ਹਜੇ ਤਾਂ ਸੇਵਾ ਸ਼ੁਰੂ ਹੋਣੀ ਹੈ, ਹਜੇ ਤਾਂ ਨੁਕਸਾਨ ਹੀ ਚੱਲ ਰਿਹਾ, ਆਪਾਂ ਦੇਖ ਰਹੇ ਹਾਂ ਜਿੱਥੋਂ ਜਿੱਧਰੋਂ ਵੀਡੀਓ ਜਾਂ ਖਬਰ ਕੋਈ ਆਉਂਦੀ ਨੁਕਸਾਨ ਹੀ ਦੇਖ ਰਹੇ ਹਾਂ। ਤੇ ਮੈਂ ਇਹੀ ਕਹੂੰਗਾ ਜੋਸ਼ ਬਚਾ ਕੇ ਰੱਖੋ, ਥੋੜ੍ਹੀ ਸਮਝ ਤੋਂ ਕੰਮ ਲਓ, ਆਪ ਮੁਹਾਰੇ ਹੋ ਕੇ ਨੁਕਸਾਨ ਵੀ ਨਾ ਕਰ ਲਈਏ। ਜਿਵੇਂ ਮੈਂ ਕਈ ਚੀਜ਼ਾਂ ਇਹ ਵੀ ਦੇਖਦਾ ਕਿ ਲੋਕ ਭੱਜ ਭੱਜ ਕੇ ਟਰਾਲੀਆਂ ਮਗਰ ਆਪ ਹੀ ਕਰੀ ਜਾਂਦੇ ਨੇ ਨੁਕਸਾਨ, ਉਹ ਵੀ ਇੱਕ ਤਰ੍ਹਾਂ ਦੀ ਬੜੀ ਆਪਣੀ ਮਾੜੀ ਗੱਲ ਦੇਖਣ ਨੂੰ ਮਿਲਦੀ ਆ। ਕਿਉਂਕਿ ਅਸਲੀ ਜਿਹੜਾ ਲੋੜਵੰਦ ਹੈ, ਜਿਹੜਾ ਪਰਿਵਾਰ ਆ, ਉਹਦੇ ਤੱਕ ਚੀਜ਼ ਪਹੁੰਚੇ, ਜਿਹਨੂੰ ਸੱਚੀ ਲੋੜ ਹੈ, ਜਿਹੜਾ ਕੋਠਿਆਂ ਚੜ੍ਹਿਆ ਬੈਠਾ ਟੱਬਰ ਹੈ, ਆਪਾਂ ਉਹਦੇ ਤੱਕ ਪਹੁੰਚ ਕਰੀਏ। ਕਿਉਂਕਿ ਮੈਂ ਇਹ ਵੀ ਆਪਾਂ ਤੁਸੀਂ ਵੀ ਜਾਣਦੇ ਹੋ, ਖਬਰਾਂ ਸੁਣੀਆਂ ਵੀ ਲੋਕੀ ਘਰਾਂ ਦੇ ਘਰ ਭਰੀ ਬੈਠੇ ਨੇ ਤੇ ਹਜੇ ਵੀ ਲੋਕੀ ਉਹ ਚੀਜ਼ ਗਲਤ ਹੋ ਰਹੀ ਹੈ ਵੀ ਆਪਾਂ ਉਹਨੂੰ ਰੋਕੀਏ ਵੀ ਹੁਣ ਵੀ ਆਪਾਂ ਨਾ ਇਹਨਾਂ ਨੁਕਸਾਨ ਹੋਣ ਦੇ ਬਾਅਦ ਵੀ ਨਾ ਜੇ ਸਿਆਣੇ ਬਣੀਏ ਤਾਂ ਲੈ ਕੇ ਕਿੱਥੇ ਜਾਣਾ ਨਾ ਕੁਛ ਆਪਾਂ ਕਰਕੇ। ਜੇ ਇਹ ਵੰਡ ਕੇ ਛਕੀਏ ਤਾਂ ਹੀ ਇਹਦਾ ਬੈਨੀਫਿਟ ਹੈ, ਅਦਰਵਾਈਜ਼ ਹਜੇ ਇਹਦਾ ਆਪ ਮਾਰੇ ਡਰਮ ਭਰ ਭਰ ਰੱਖਣ ਦਾ ਕੋਈ ਫਾਇਦਾ, ਕਿਉਂਕਿ ਹਜੇ ਵੀ ਪਾਣੀ ਦਾ ਕੁਛ ਨਹੀਂ ਪਤਾ।
ਕੋਈ ਇੰਨੇ ਇਲਾਕਿਆਂ 'ਚ ਗਏ ਸੀ, ਇੱਥੇ ਲੋਕ ਕੋਠਿਆਂ ਤੇ ਚੜ੍ਹੇ ਹੋਏ ਨੇ?
ਭਾਜੀ ਬਿਲਕੁਲ, ਸਾਡੇ ਕੋਲ ਵੀਡੀਓਜ਼ ਨੇ, ਪੌੜੀਆਂ 'ਤੇ ਚੜ੍ਹੇ ਨੇ, ਨਿੱਕੇ 4-4 5-5 ਸਾਲ ਦੇ ਜਵਾਕ ਨੇ, ਪਰਿਵਾਰਾਂ ਦੇ ਨਾਲ ਨੇ, ਜਿਨ੍ਹਾਂ ਦੇ ਮੰਜੇ ਬਿਸਤਰੇ ਥੱਲੇ ਡੁੱਬੇ ਪਏ ਨੇ, ਉਹ ਆਪ ਕੋਠਿਆਂ 'ਤੇ ਬੈਠੇ ਨੇ। ਆ ਵੀਰ ਤੁਹਾਨੂੰ ਵੀਡੀਓ ਦਿਖਾਊਗਾ ਕਿ ਮਤਲਬ ਛੋਟੇ ਛੋਟੇ ਬੱਚੇ ਨੇ। ਈਵਨ ਸਾਨੂੰ ਇੱਕ ਕੇਸ ਇਹੋ ਜਿਹਾ ਮਿਲਿਆ ਆਹ ਸਸਰਾਲੀ ਪਿੰਡ ਦੇ ਵਿੱਚ, ਦਰਿਆ ਦੇ ਲਾਗੇ ਸੇਵਾ ਭਰਾ ਨਿਭਾ ਰਿਹਾ ਸੀ ਵੀਰਾ ਤੇ ਮੈਂ ਵੀ ਸੀਗਾ ਉੱਥੇ। ਇੱਕ ਪੁੱਤ ਆਪਣੇ ਪਿਓ ਨੂੰ ਪੁੱਛ ਰਿਹਾ ਕਿ ਪਾਪਾ ਆਪਣਾ ਘਰ ਤਾਂ ਵਿੱਚ ਡਿੱਗ ਪਿਆ, ਹੁਣ ਆਪਾਂ ਕਿੱਥੇ ਜਾਵਾਂਗੇ?
ਨਹੀਂ, ਇਹ ਸਸਰਾਲੀ ਕਿ ਅਜਨਾਲੇ ਦੀ ਗੱਲ ਹੈ?
ਅਸੀਂ ਸਸਰਾਲੀ ਵੀ ਗਏ ਸੀ, ਇਹ ਅਜਨਾਲੇ ਦੀ ਸੇਵਾ ਹੈ, ਪਰ ਇਹ ਜਿਹੜੀ ਗੱਲ ਤੁਹਾਨੂੰ ਮੈਂ ਦੱਸ ਰਿਹਾ,
ਇਹ ਅਜਨਾਲੇ ਦੀ ਗੱਲ ਆ, ਦੇਖੋ ਇਹ ਸਾਰੀਆਂ ਭੈਣਾਂ ਸੇਵਾ ਨਿਭਾ ਰਹੀਆਂ ਨੇ ਇਹਦੇ।
ਇਹ ਜਿਹੜੀ ਮੈਂ ਤੁਹਾਨੂੰ ਗੱਲ ਦੱਸ ਰਿਹਾ ਨਾ, ਇਹ ਗੱਲ ਹੈਗੀ ਸਸਰਾਲੀ ਦੀ। ਸਸਰਾਲੀ ਜਦੋਂ ਉਹ ਬੰਨ੍ਹ ਟੁੱਟਿਆ ਰਾਤ ਨੂੰ, 3 ਤਰੀਕ ਦੀ ਗੱਲ ਹੈ ਵੀਰੇ, 3-4 ਤਰੀਕ ਦੇ ਸੇਵਾ ਉੱਥੇ ਕਰ ਰਹੇ ਸੀ ਤੇ ਪਿਓ ਪੁੱਤ ਜਿਨ੍ਹਾਂ ਦਾ ਘਰ ਲਾਗੇ ਸੀਗਾ, ਉਹਦਾ ਮੁੰਡਾ 7 ਕੁ ਸਾਲ ਦਾ ਕਹਿੰਦਾ, ਮੈਂ ਉੱਥੇ ਲੰਗਰ ਵਰਤਾ ਰਿਹਾ ਸੀ, ਕਹਿੰਦਾ ਵੀਰੇ ਵੀ ਪਾਪਾ ਹੁਣ ਆਪਾਂ ਘਰ ਕਿੱਥੇ ਸੋਵਾਂਗੇ ਜਾ ਕੇ, ਵੀ ਹੁਣ ਆਪਾਂ ਕਿੱਥੇ ਪਵਾਂਗੇ ਜਾ ਕੇ, ਇਹ ਗੱਲ ਸੀ। ਤੇ ਮੈਂ ਕਹਿੰਦਾ ਵੀ ਹਜੇ ਤਾਂ ਜਿਹੜਾ ਆਪਣਾ ਜ਼ੋਰ ਲੱਗਣਾ, ਜਿੱਥੇ ਸੇਵਾ ਦੀ ਲੋੜ ਹੈ ਉੱਥੇ ਆਪਾਂ ਸ਼ੁਰੂ ਹੋਣਾ। ਥੋੜ੍ਹਾ ਜਿਹਾ ਰੁਕ ਜਾਓ, ਥੋੜ੍ਹਾ ਜਿਹਾ ਸਿਸਟਮ ਹੋ ਜੇ ਉਹ ਜ਼ਿਆਦਾ ਵਧੀਆ, ਥੋੜ੍ਹਾ ਠਰਮਾ ਰੱਖ ਲਓ, ਆਪ ਮੁਹਾਰੇ ਹੋ ਕੇ ਆਪਾਂ ਇੱਕ ਚੀਜ਼ ਇੱਕੋ ਚੀਜ਼ ਦੇ ਮਗਰ ਨਾ ਲੱਗੇ ਰਹੀਏ।
ਤੁਸੀਂ ਇਹਨਾਂ ਦੇ ਨਾਲ ਸੀਗੇ ਜਦੋਂ ਉੱਥੇ ਇਹ ਵਾਕਿਆ ਹੋਇਆ ਵਾ?
ਬ੍ਰਦਰ, ਜਿਹੜਾ ਆਹ ਅਜਨਾਲੇ ਦੀਆਂ ਵੀਡੀਓ ਨੇ, ਆਹ ਤੁਸੀਂ ਦੇਖ ਸਕਦੇ ਹੋ, ਇਹ ਬੰਦੇ ਦੇਖੋ, ਇਹ ਪ੍ਰੋਪਰ ਆ ਬੱਚੇ ਨੇ, ਇਹਨਾਂ ਦੇ ਨਾਲ ਭੈਣਾਂ ਨੇ। ਆਹ ਦੇਖੋ, ਇਹ ਅਸੀਂ ਪੌੜੀ ਤੇ ਚੜ੍ਹ ਕੇ ਇਹਨਾਂ ਨੂੰ ਰਾਸ਼ਨ ਫੜਾਇਆ ਔਰ ਥੱਲੇ ਸਾਰਾ ਪਾਣੀ ਹੈ। ਠੀਕ ਹੈ।
ਅੱਛਾ ਵੀਰ ਦੇ ਮਤਲਬ ਸਸਰਾਲੀ ਨਿਕਲਦਾ ਵੀ ਜੇ ਅਜਨਾਲੇ ਦੀ ਗੱਲ ਹੈ ਇਹ।
ਹਾਂ, ਇਹ ਉਹ ਚੀਜ਼ ਦੀ ਗੱਲ ਆ, ਅਜਨਾਲੇ ਦੀ।
ਅਜਨਾਲਾ ਕਹਿਣਾ ਚਾਹੁੰਦੇ ਤੁਸੀਂ?
ਹਾਂ, ਇਹ ਅਜਨਾਲੇ ਦੀ ਗੱਲ ਆ।
ਹਾਂ।
ਇਹ ਉਸ ਤੋਂ ਬਾਅਦ ਆਹ ਦੇਖ ਸਕਦੇ ਹੋ, ਇਹ ਉਹ ਘਰ ਆ ਜਿਨ੍ਹਾਂ ਦਾ ਸਾਰਾ ਪਰਿਵਾਰ ਦੇ ਅੰਦਰ ਸਾਰੇ ਬੈੱਡ ਤੱਕ ਸਾਰੇ ਸਾਰਾ ਕੁਛ ਗਿੱਲੇ ਹੋ ਗਏ ਸੀ, ਸਾਰਾ ਕੁਛ ਗਿੱਲਾ ਹੋਇਆ ਹੋਇਆ ਸੀ। ਤੇ ਅਸੀਂ ਯਾਰ ਇਹਨਾਂ ਕੋਲੇ ਪਹੁੰਚ ਕੇ, ਜਦੋਂ ਅਸੀਂ ਇਹਨਾਂ ਕੋਲ ਪਹੁੰਚੇ ਯਾਰ, ਇਹ ਤਾਂ ਸਾਨੂੰ ਸਿਰ 'ਤੇ ਚੱਕਣ ਨੂੰ ਕਰਦੇ ਸੀ ਵੀ ਭਾਈ ਤੁਹਾਡਾ ਧੰਨਵਾਦ ਆ ਵੀ ਸਾਡੇ ਕੋਲ ਤਾਂ ਕੋਈ ਪਹੁੰਚਿਆ ਹੀ ਨਹੀਂ, ਜਿਹੜਾ ਤੁਸੀਂ ਅੰਦਰ ਤੱਕ ਪਹੁੰਚ ਕੇ ਸਾਡੇ ਨਾਲ ਪਹੁੰਚ ਕੀਤੀ। ਕਿਉਂਕਿ ਜਦੋਂ ਹੁੰਦਾ ਕੀ ਹੈ, ਪਿੰਡ ਦੇ ਬਾਹਰੋਂ ਬਾਹਰ ਲੋਕ ਆਉਂਦੇ ਆ, ਬਾਹਰੋਂ ਬਾਹਰ ਦੇ ਕੇ ਚੱਲ ਜਾਂਦੇ ਆ, ਉਹ ਅੰਦਰ ਦੇ ਤੱਕ ਪਹੁੰਚ ਹੀ ਨਹੀਂ ਪਾ ਰਹੇ। ਉਹ ਪਹੁੰਚਿਆ ਕਿਵੇਂ ਪੋਸੀਬਲ ਹੋ ਸਕਦਾ? ਜਾਂ ਤਾਂ ਆਪਣੇ ਹੱਥੀਂ ਸੇਵਾ ਕਰੋ, ਜਾਂ ਤਾਂ ਕਿਸੇ ਮੋਹਤਬਾਰ ਬੰਦਿਆਂ ਨੂੰ ਨਾ ਦਿਓ, ਇਹੀ ਹੋ ਸਕਦਾ। ਜਾਂ ਤਾਂ ਆਪਣੇ ਹੱਥੀਂ ਸੇਵਾ ਕਰੋ, ਨਹੀਂ ਤਾਂ ਭਾਈ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, 5-10 ਦਿਨ ਖੜੋ, ਇਸ ਤੋਂ ਬਾਅਦ ਬਹੁਤ ਲੋੜ ਪੈਣੀ ਹਜੇ। ਹਜੇ ਇਹ ਕੀ ਹੈ, ਇਹ ਹਜੇ ਖਤਮ ਥੋੜ੍ਹਾ ਹੋਇਆ। ਇਹ ਆਪਾਂ ਨੂੰ ਲੱਗਦਾ ਜੀ ਆਪਣਾ ਪਾਣੀ ਉਤਰ ਗਿਆ, ਇਸ ਤੋਂ ਬਾਅਦ ਖਤਮ, ਨਾ, ਇਹ ਤਾਂ ਹਜੇ ਸਟਾਰਟ ਹੋਇਆ। ਇਹ ਸਟਾਰਟ ਕਰਦਿਆਂ ਕਰਦਿਆਂ ਬਹੁਤ ਸਮਾਂ ਲੱਗਣਾ ਇਹਦਾ।
ਦੇਖੋ, ਲੋਕ ਤਾਂ ਇਹ ਵੀ ਕਹਿੰਦੇ ਰੇਤਾ ਚੜ੍ਹ ਜਾਣਾ ਖੇਤਾਂ ਦੇ ਵਿੱਚ, ਮਿੱਟੀ ਚੜ੍ਹ ਜਾਣੀ, ਜਿਵੇਂ ਅਸੀਂ ਭਗਵੰਤ ਮਾਨ ਕਹਿੰਦੇ ਪਏ ਨੇ ਵੀ ਰੇਤਾ ਚੱਕ ਸਕਦੇ ਹੋ, ਮਿੱਟੀ ਚੱਕ ਸਕਦੇ ਹੋ, ਚੱਕਣ ਦਿੱਤਾ ਜਾਊਗਾ, ਵੀ ਇਹਦੇ ਨਾਲ ਵੀ ਫਰਕ ਪੈ ਸਕਦਾ ਲੋਕਾਂ ਦਾ, ਵੀ ਉੱਥੇ ਵੀ ਲੋੜ ਪੈਣੀ ਹੈ ਲੋਕਾਂ ਦੀ ਵਲੰਟੀਅਰ ਦੀ।
ਭਾਜੀ ਦੇਖੋ, ਵਲੰਟੀਅਰ ਦੀ ਤਾਂ ਹਰੇਕ ਥਾਂ 'ਤੇ ਲੋੜ ਆ। ਅਸੀਂ ਤਾਂ ਇੱਕੋ ਹੀ ਬਾਰ-ਬਾਰ ਇਹੀ ਗੱਲ ਕਰੀ ਜਾਂਦੇ ਹਾਂ ਵੀ ਜਿਹੜੇ ਤੁਸੀਂ ਕਈ ਲੋਕ ਆਉਂਦੇ ਆ ਵੀ ਫੋਟੋਆਂ ਕਰਾਉਣ ਲਈ, ਕਈ ਨਾ ਮੈਂ ਜ਼ਿਆਦਾ ਨੋਟ ਕੀ ਕਰਦਾ, ਕਈ ਲੋਕੀ ਪਾਣੀ 'ਚ ਵੜਦੇ ਆ, ਪਾਣੀ 'ਚ ਵੜ ਕੇ ਉਹ ਫੋਟੋਆਂ ਖਿਚਾ ਕੇ ਉਹ ਸਾਈਡ ਹੋ ਜਾਂਦੇ ਆ। ਉਹ ਯਾਰ ਇਹ ਫੋਟੋਆਂ ਖਿਚਾਉਣ ਦਾ ਸਮਾਂ ਨਹੀਂ ਹੈਗਾ ਬਾਈ। ਉਹ ਕਈ ਪਰਿਵਾਰਾਂ ਦੇ ਨਾਲ ਆਉਂਦੇ, ਆਪਣੇ ਬੱਚਿਆਂ ਨੂੰ ਨਾਲ ਲੈ ਆਉਂਦੇ ਆ, ਦਿਖਾ ਜਾਂਦੇ ਆ ਵੀ ਆਹ ਦੇਖੋ ਜੀ ਇੱਦਾਂ। ਯਾਰ ਇਹ ਸਮਾਂ ਬੱਚਿਆਂ ਨੂੰ ਦਿਖਾਉਣ ਦਾ ਨਹੀਂ, ਇਹ ਮੋਢਿਆਂ 'ਤੇ ਬੋਰੀਆਂ ਚੱਕਣ ਦਾ, ਮੋਢਿਆਂ 'ਤੇ ਲੰਗਰ ਪਹੁੰਚਾਉਣ ਦਾ। ਇਹ ਸਮਾਂ ਉਹ ਆ ਵੀ ਆਪਾਂ ਕਿਸ ਤਰੀਕੇ ਦਾ ਬਚਾਅ ਕਰ ਸਕਦੇ ਹਾਂ। ਇਹ ਬਚਾਅ ਦਾ ਸਮਾਂ ਆ। ਜੇ ਆਪਾਂ ਨਾ ਬਚਾਅ ਕੀਤਾ ਤਾਂ ਆਉਣ ਵਾਲਾ ਸਮਾਂ ਬਹੁਤ ਘਾਤਕ ਹੋਊਗਾ।
ਇਹ ਇਹਦੇ ਲਈ ਲੱਗਦਾ ਹਲੇ ਵੀ ਕਈ ਪਿੰਡ ਰਹਿੰਦੇ ਨੇ ਵੀ ਜਿੰਨਾ ਤੱਕ ਘੱਟ ਮਦਦ ਪਹੁੰਚੀ ਹੈ ਜਾਂ ਫਿਰ ਬਹੁਤ ਨਾ ਮਾਤਰ ਪਹੁੰਚੀ ਹੈ।
ਹੋ ਸਕਦਾ ਜੀ ਕਈ ਪਿੰਡ ਐਸੇ ਹੋਣਗੇ। ਦੇਖੋ ਪੰਜਾਬ 'ਚ ਹੜ੍ਹ ਜਿਹੜਾ ਵਾ ਉਹ ਬੜੇ ਇਲਾਕਿਆਂ 'ਚ ਆਇਆ, ਇਕੱਲੀ ਇੱਕ ਇਲਾਕੇ 'ਚ ਨਹੀਂ ਵੀ ਇਕੱਲੇ ਅਜਨਾਲੇ 'ਚ ਨਹੀਂ ਆਇਆ। ਅਜਨਾਲਾ ਵੀ ਬਹੁਤ ਵੱਡਾ ਵਾ, ਫਾਜ਼ਿਲਕਾ ਵੀ ਬਹੁਤ ਵੱਡਾ ਵਾ, ਹਰੀਕੇ ਪੱਤਣ ਵੀ ਬਹੁਤ ਵੱਡਾ, ਫਿਰੋਜ਼ਪੁਰ ਵੀ ਬਹੁਤ ਵੱਡਾ। ਬਹੁਤ ਇਲਾਕੇ ਐਸੇ ਨੇ ਜਿਹੜੇ ਜਿੱਥੇ ਤੱਕ ਸਾਡੀ ਪਹੁੰਚਣਾ ਸਫਲ ਨਹੀਂ ਰਿਹਾ, ਔਰ ਬਥੇਰੀਆਂ ਸੰਸਥਾਵਾਂ ਨੇ ਆਪਣੇ ਤੌਰ 'ਤੇ ਬਹੁਤ ਵੱਡਾ ਯੋਗਦਾਨ ਪਾਇਆ ਵਾ ਇਸ ਚੀਜ਼ ਲਈ ਵੀ ਵੱਖ-ਵੱਖ ਤਰੀਕੇ ਦੇ ਨਾਲ ਸੇਵਾ ਨਿਭਾਈ ਵੀ ਆ। ਪਰ ਕਈ ਇਲਾਕੇ ਹੋ ਸਕਦੇ ਆ ਵੀ ਰਹਿ ਸਕਦੇ ਨੇ। ਭਾਈ ਹੱਥ ਜੋੜ ਕੇ ਬੇਨਤੀ ਆ, ਤੁਸੀਂ ਠੇਕੇਦਾਰਾਂ ਨੂੰ ਦੇਣ ਦੀ ਬਜਾਏ ਆਪਣੇ ਹੱਥੀਂ ਸੇਵਾ ਕਰੋ ਬਾਈ, ਉੱਥੇ ਇਹੀ ਲੋੜ ਆ। ਹਾਂ,
ਜਿਵੇਂ ਵੀਰ ਹੁਣੀ ਕਹਿੰਦੇ ਪਏ ਨੇ ਵੀ ਕਈ ਇਲਾਕੇ ਰਹਿੰਦੇ ਸੀਗੇ, ਜ਼ਿਆਦਾਤਰ ਤਾਂ ਜਦੋਂ ਪਾਣੀ ਚੜ੍ਹਿਆ ਬੋਟ ਦੇ ਉੱਤੇ ਚੜ੍ਹ ਕੇ ਲੈ ਕੇ ਜਾਂਦੇ ਸੀਗੇ, ਤੁਰ ਕੇ ਨਹੀਂ ਜਾ ਸਕਦੇ। ਹੁਣ ਤਾਂ ਪਾਣੀ ਘਟਿਆ, ਹੁਣ ਤਾਂ ਤੁਰ ਕੇ ਪੋਸੀਬਲ ਹੈਗਾ ਹੁਣ ਤਾਂ।
ਹਜੇ ਵੀ ਕਈ ਇਲਾਕਿਆਂ ਵਿੱਚ ਪੋਸੀਬਲ ਆ, ਪਰ ਕਈ ਇਲਾਕੇ ਜਾਂ ਕਈ ਪਿਛਲੇ ਪਿੰਡ ਜਿਹੜੇ ਨੇ ਜਿੱਥੇ ਤੱਕ ਰੋਡ ਪ੍ਰੋਪਰ ਮੁਕੰਮਲ ਨਹੀਂ ਆ, ਉੱਥੇ ਤੱਕ ਤਾਂ ਹਜੇ ਵੀ ਮਤਲਬ ਪਾਣੀ ਹੈਗਾ ਭਾਜੀ ਲੱਕ ਲੱਕ ਦਾ, ਕਿਉਂਕਿ ਉੱਥੇ ਦੀ ਆਪਾਂ ਨੂੰ ਵੀਡੀਓਜ਼ ਘੱਟ ਦੇਖਣ ਨੂੰ ਮਿਲਦੀਆਂ ਜਾਂ ਉੱਥੇ ਸੋਸ਼ਲ ਮੀਡੀਆ ਜਾਂ ਨਹੀਂ ਪਹੁੰਚ ਪਾ ਰਿਹਾ ਜਾਂ ਮੀਡੀਆ ਤੇ ਨਹੀਂ ਪਹੁੰਚ ਪਾ ਰਿਹਾ।
ਇੰਟਰਨੈਟ ਦਾ ਵੀ ਉੱਥੇ ਹੈਗਾ ਵਾ ਨੈਟਵਰਕ ਪ੍ਰੋਬਲਮ।
ਥੋੜ੍ਹਾ ਜਿਹਾ ਇਹ ਦਿੱਕਤ ਹੈਗੀ ਆ ਵੀ ਉੱਥੇ ਤੱਕ ਤਾਂ ਹਜੇ ਤੁਸੀਂ ਰੁਕੋ, ਤੁਹਾਨੂੰ ਪਤਾ ਲੱਗੂਗਾ ਜਿਵੇਂ ਜਿਵੇਂ ਪਾਣੀ ਥੱਲੇ ਜਾਊਗਾ ਉਵੇਂ ਉਵੇਂ ਆਪਾਂ ਨੂੰ ਪਤਾ ਲੱਗੂ। ਉੱਥੇ ਲੋੜ ਬਿਲਕੁਲ ਹੈਗੀ ਹੈ ਭਾਜੀ, ਥੋੜ੍ਹਾ ਸੰਭਾਲੋ, ਥੋੜ੍ਹਾ ਸੰਭਲ ਕੇ ਇਸ ਤਰੀਕੇ ਨਾਲ, ਥੋੜ੍ਹਾ ਲਾਮਬੰਦ ਤਰੀਕੇ ਨਾਲ ਚੱਲੀਏ ਤਾਂ ਜ਼ਿਆਦਾ ਵਧੀਆ।
ਜਿਵੇਂ ਤੁਸੀਂ ਗੱਲ ਕਰਦੇ ਹੋ ਅਜਨਾਲਾ ਗਏ, ਤਾਂ ਉਸ ਤੋਂ ਇਲਾਵਾ ਹੋਰ ਵੀ ਜਗ੍ਹਾ ਤੇ ਜਾ ਕੇ ਆਏ?
ਹਾਂਜੀ, ਅਸੀਂ ਗਏ ਸੀ, ਫਾਜ਼ਿਲਕਾ ਗਏ ਸੀ, ਅਬਦੁੱਲਾਪੁਰ ਪਿੰਡ ਗਏ, ਜਿੱਥੇ ਟਾਂਡੇ ਦੇ ਲਾਗੇ ਜਿਹੜਾ ਪਿੰਡ ਆ ਦਸੂਹੇ ਵਾਲੇ ਪਾਸੇ ਨੂੰ ਜਦੋਂ ਆਪਾਂ ਜਾਂਦੇ ਹਾਂ, ਉੱਧਰ ਵੀ ਗਏ ਹਾਂ ਅਸੀਂ, ਫਾਜ਼ਿਲਕਾ ਵੀ ਗਏ ਹਾਂ ਅਤੇ ਹਰੀਕੇ ਪੱਤਣ ਵੀ ਗਏ ਹਾਂ। ਅਸੀਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾ ਰਹੇ ਹਾਂ। ਹੁਣ ਜਿਹੜਾ ਸਾਡਾ ਅਗਲਾ ਮੋਟਿਵ ਆ, ਉਹ ਅਸੀਂ ਮੈਡੀਕਲ ਕੈਂਪ ਰੱਖਣਾ ਚਾਹ ਰਹੇ ਹਾਂ, ਕਿਉਂਕਿ ਅਸੀਂ ਅੱਜ ਵੀ ਅਸੀਂ ਗੱਲ ਕੀਤੀ ਆ ਵੀ ਮੈਡੀਕਲ ਕੈਂਪ ਰੱਖਿਆ ਜਾਵੇ ਔਰ ਮੈਡੀਕਲ ਕੈਂਪ ਦੇ ਨਾਲ ਸਹੂਲਤਾਂ ਦਿੱਤੀਆਂ ਜਾਣ। ਔਰ ਮੁੱਦਾ ਕੀ ਆ, ਮੈਡੀਕਲ ਕੈਂਪ ਉਸ ਤਰੀਕੇ ਪੋਸੀਬਲ ਹੋ ਸਕਦਾ ਵੀ ਜੇ ਅੱਗੋਂ ਸਾਨੂੰ ਕੋਈ ਸਹੀ ਗਾਈਡ ਕਰਨ ਵਾਲਾ। ਇਸ ਟਾਈਮ ਗੱਲ ਇਹ ਆ, ਇਸ ਟਾਈਮ ਬੰਦੇ ਹੀ ਬਹੁਤ ਨੇ, ਕਹਿੰਦੀ ਮੈਡੀਕਲ ਗੱਲ ਤਾਂ ਮੁੱਦਾ ਇਹ ਆ ਵੀ ਜੇ ਅਸੀਂ ਮੈਡੀਕਲ ਸਹੂਲਤਾਂ ਤਾਂ ਦੇ ਸਕਦੇ ਹਾਂ ਵੀ ਜੇ ਅੱਗੋਂ ਸਾਡੇ ਨਾਲ ਪ੍ਰੋਪਰ ਕੋਈ ਬੰਦੇ ਟਾਈਅਪ ਕਰਨ, ਪਰ ਇਸ ਟਾਈਮ ਸੰਗਤ ਦਾ ਹੜ੍ਹ ਆਇਆ ਹੋਇਆ ਅਤੇ ਇਹ ਸੰਗਤ ਦੇ ਹੜ੍ਹ ਦੇ ਅੱਗੇ ਤੇ ਸਿਰ ਝੁਕਦਾ ਵੀ ਹੈ, ਕਿਉਂਕਿ ਇੰਨਾ ਪੰਜਾਬ ਨੂੰ ਜੇ ਸੰਭਾਲਿਆ ਤਾਂ ਪੰਜਾਬੀਆਂ ਨੇ ਹੀ ਸੰਭਾਲਿਆ, ਅਤੇ ਜੇ ਉਹਨਾਂ ਦੇ ਅੱਗੇ ਸਿਰ ਵੀ ਝੁਕਦਾ, ਕਿਉਂਕਿ ਜੇ ਐਡਾ ਲੰਗਰ ਜਾਂ ਐਡਾ ਪੋਸੀਬਲ ਨਹੀਂ ਸੀਗਾ ਜੇ ਐਡਾ ਕਰਨਾ, ਹੈ ਨਾ। ਔਰ ਸਾਰੇ ਹੀ ਇਕੱਲੇ ਪੰਜਾਬੀ ਨਹੀਂ, ਇਹਦੇ ਵਿੱਚ ਸਾਰੇ ਸਮੁੱਚਾ ਦੇਸ਼ ਵਾਸੀਆਂ ਦਾ ਪੂਰਾ ਵੱਡਾ ਯੋਗਦਾਨ ਆ, ਚਾਹੇ ਐਕਟਰ ਹੋਣ, ਚਾਹੇ ਪੋਲੀਟੀਸ਼ਨ ਹੋਣ, ਚਾਹੇ ਸਿੰਗਰ ਹੋਣ, ਹੈ ਨਾ, ਕਿਸੇ ਤਰੀਕੇ ਵੀ ਇਸ ਚੀਜ਼ ਦਾ ਬਹੁਤ ਵੱਡਾ ਯੋਗਦਾਨ ਆ ਪੰਜਾਬ ਨੂੰ ਬਚਾਉਣ ਲਈ, ਕਿਉਂਕਿ ਤੁਹਾਨੂੰ ਪਤਾ ਜੇ ਪੰਜਾਬ ਬਚਦਾ ਅਤੇ ਪੰਜਾਬ ਨੇ ਤਾਂ ਅੱਗੇ ਹੀ ਜਿਹੜੀ ਬਾਬੇ ਨਾਨਕ ਦੀ ਜਿਹੜੀ ਆਪਾਂ 13-13 ਰੀਤ ਚੱਲਦੀ ਪਈ ਆ ਵੀ 13-13 ਵਾਲੀ, ਹਜੇ ਤਾਂ ਆਪਾਂ ਵਿਆਜ ਹੀ ਖਾਣ ਡੇ ਹਾਂ। ਇਹ ਹਜੇ ਮੂਲ ਆਇਆ ਨਹੀਂ, ਇਹ ਜਦੋਂ ਜਿੱਦਣ ਮੂਲ ਆਇਆ ਉੱਦਣ ਤਾਂ ਪਤਾ ਨਹੀਂ ਕੀ ਹੋਣਾ, ਹਜੇ ਵਿਆਜ ਹੀ ਖਾਈ ਜਾਂਦੇ ਹਾਂ। ਇਹ ਉਸ ਤਰੀਕੇ ਲੰਗਰ ਜਿਹੜਾ ਵਾ ਇਹ ਸਦਾ ਹੀ ਚੱਲਦਾ ਹੀ ਰਹਿਣਾ, ਇਹ ਬੰਦ ਨਹੀਂ ਹੋ ਸਕਦਾ।
ਜਿਵੇਂ ਉੱਥੇ ਲੋਕਲ ਦੀ ਗੱਲ ਕਰਦੇ ਪਏ ਆ, ਮੈਨੂੰ ਕਈ ਲੋਕ ਮਿਲੇ, ਕਹਿੰਦੇ ਵੀ ਲੋਕਲਸ ਨਾਲ ਅਸੀਂ ਗੱਲ ਕਰ ਰਹੇ ਹਾਂ ਵੀ ਅਸੀਂ ਇੱਥੇ ਮੈਡੀਕਲ ਸਹੂਲਤ ਦੇਣ ਦੇ ਲਈ ਆਉਣਾ ਚਾਹੁੰਦੇ ਹਾਂ, ਤਾਂ ਉਹ ਕਹਿੰਦੇ ਪਏ ਨੇ ਵੀ ਇੱਥੇ ਬਹੁਤ ਜ਼ਿਆਦਾ ਹੋਈ ਪਈ ਆ ਸਹੂਲਤ, ਵੀ ਤੁਹਾਨੂੰ ਪਿੰਡਾਂ ਦੇ ਪਿੰਡ ਜਿਹੜੇ ਹੈਗੇ ਉੱਥੇ ਤੱਕ ਪਹੁੰਚ ਕੀਤੀ ਜਾ ਰਹੀ ਹੈ, ਵੀ ਜੇ ਤੁਸੀਂ ਆਓਗੇ ਤਾਂ ਹੋਰ ਵੀ ਲੋਕ ਉੱਥੇ ਇਕੱਠੇ ਹੋ ਰਹੇ ਨੇ, ਵੀ ਥੋੜ੍ਹੇ ਦਿਨ ਰੁਕੋ, ਵੀ ਇਹ ਚੀਜ਼ ਹੈਗੀ ਆ। ਤੁਸੀਂ ਗੱਲ ਕੀਤੀ ਲੋਕਲ ਨਾਲ ਕਿਸੇ ਨਾਲ?
ਬਿਲਕੁਲ, ਅਸੀਂ ਅੱਜ ਗੱਲ ਕੀਤੀ ਆ, ਸਾਡਾ ਇਰਾਦਾ ਸੀ ਵੀ ਅਸੀਂ ਕੱਲ੍ਹ ਨੂੰ ਇੱਥੋਂ ਨਿਕਲੀਏ, ਕੱਲ੍ਹ ਨੂੰ ਉੱਥੇ ਪਹੁੰਚ ਕਰੀਏ, ਕਿਉਂਕਿ ਜਿਹੜਾ ਮੈਡੀਕਲ ਇਸ਼ੂ ਆ ਉਹ ਇਸ ਟਾਈਮ ਬਹੁਤ ਆਉਣਾ, ਕਿਉਂਕਿ ਜਿਹੜੀਆਂ ਪਸ਼ੂ ਮਰੇ ਆ ਜਾਂ ਜਿਹੜੇ ਕਿੱਦਾਂ ਪਾਣੀ ਦੇ ਵਿੱਚ ਜਿਹੜੀ ਬਿਮਾਰੀਆਂ ਫੈਲਣੀਆਂ ਉਹ ਹਜੇ ਬਹੁਤ, ਕਿਉਂਕਿ ਪਾਣੀ ਢੱਲਣਾ ਵਾ, ਉਸ ਤੋਂ ਬਾਅਦ ਪਤਾ ਲੱਗੂਗਾ। ਮੇਨ ਮੁੱਦਾ ਇਸ ਗੱਲ ਦਾ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ, ਜਿੱਦਣ ਸਾਨੂੰ ਲੱਗ ਗਿਆ ਵੀ ਹਾਂ ਵੀ ਵੈਸੇ ਤਾਂ ਉਹਨਾਂ ਨੇ ਸਾਨੂੰ ਇਹੀ ਕਿਹਾ ਵੀ ਹਜੇ 5-10 ਦਿਨ ਖੜ੍ਹ ਜਾਓ, ਪਰ ਜਿੱਦਣ ਸਾਨੂੰ ਲੱਗੂਗਾ ਅਸੀਂ ਸਭ ਤੋਂ ਪਹਿਲੇ ਅਸੀਂ ਜਾ ਕੇ ਉੱਥੇ ਸੇਵਾ ਨਿਭਾਵਾਂਗੇ।
ਵੀ ਤੁਹਾਡਾ ਮਨ ਨਹੀਂ ਖੱਟਾ ਹੋਇਆ ਜਿਵੇਂ ਵੀਡੀਓਜ਼ ਵਾਇਰਲ ਹੁੰਦੀਆਂ ਪਈਆਂ ਨੇ ਦੇਖ ਕੇ ਵੀ ਇੱਕ ਤਾਂ ਪਾਸੇ ਲੋਕ ਪਿੱਛੇ ਪਿੱਛੇ ਭੱਜਦੇ ਪਏ ਨੇ, ਉਹਨਾਂ ਕਿਸੇ ਦੇ ਸੱਟ ਲੱਗਦੀ ਪਈ ਹੈ, ਕਿਸੇ ਸੇਵਾਦਾਰ ਦੇ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਵੀ ਲੋਕ ਕਹਿੰਦੇ ਪਏ ਨੇ ਧੱਕਾ ਮੁੱਕੀ ਜ਼ਿਆਦਾ ਹੁੰਦੀ ਪਈ ਹੈ, ਵੀ ਉਹਨੂੰ ਦੇਖ ਕੇ ਖਟਾਸ ਨਹੀਂ ਆਉਂਦੀ ਪਈ ਹੈਗੀ ਵੀ ਯਾਰ ਵੀ ਸਾਡਾ ਜੋ ਪੰਜਾਬ ਆ ਉਹ ਇਹ ਹੈ ਨਹੀਂ ਉਹ।
ਪਤਾ ਕੀ ਗੱਲ ਹੈ, ਕਈ ਵਿੱਚ ਐਸੇ ਸ਼ਰਾਰਤੀ ਅਨਸਰ ਆ ਜਾਂਦੇ ਆ, ਉਹਨਾਂ ਨੂੰ ਰੋਕਣਾ ਵੀ ਅਸਫਲ ਆ। ਵੀ ਮੇਨ ਗੱਲ ਹੈ ਪੰਜਾਬ ਤਾਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ, ਟਰਾਲੀਆਂ ਦੇ ਟਰਾਲੀਆਂ, ਹੜ੍ਹ ਦੇ ਹੜ੍ਹ ਆਏ ਪਿਆ, ਤਾਂ ਉਹ ਕਿਸੇ ਨੂੰ ਮਨਾ ਹੀ ਨਹੀਂ ਹੁੰਦਾ। ਪਰ ਲੰਗਰ ਤਾਂ ਯਾਰ ਤੁਸੀਂ ਸਹੀ ਜਗ੍ਹਾ ਪਹੁੰਚਾਓ ਤਾਂ ਸਹੀ, ਲੰਗਰ ਤਾਂ ਤੁਸੀਂ ਜਿੰਨਾ ਕਹੋ ਉਨਾ ਪਹੁੰਚੂ, ਤੁਸੀਂ ਨਹੀਂ ਹੁੰਦਾ ਤੁਸੀਂ ਸਾਨੂੰ ਦੱਸੋ ਯਾਰ, ਅਸੀਂ ਜਿੱਥੇ ਆਉਣਾ ਅਸੀਂ ਜ਼ਰੂਰ ਸਮੁੱਚੀ ਟੀਮ ਸਾਡੀ ਆਊਗੀ ਉੱਥੇ ਸੇਵਾ ਨਿਭਾਉਣ ਲਈ। ਹਾਂ।
ਤੁਸੀਂ ਕਹਿ ਰਹੇ ਸੀਗੇ ਇਸ ਚੀਜ਼ ਨੂੰ ਲੈ ਕੇ।
ਮੇਰੀ ਸਲਾਹ ਜਾਂ ਬੇਨਤੀ ਇੰਨੀ ਸੀ ਕਿ ਜਦੋਂ ਸੇਵਾਦਾਰ ਸੇਵਾ ਕਰਦੇ ਆ ਤਾਂ ਸਿਸਟਮ ਚੱਲਦਾ ਤਾਂ ਤੁਹਾਡੀ ਗੱਲ ਬਿਲਕੁਲ ਜਾਇਜ਼ ਆ, ਧੱਕਾ ਮੁੱਕੀ ਹੋ ਜਾਂਦਾ ਕਈ ਵਾਰੀ, ਉਹ ਧੱਕਾ ਮੁੱਕੀ ਦੇ ਵਿੱਚ ਕੱਪੜੇ ਵੀ ਖਿੱਚ ਖਿੱਚ ਲੈਂਦੇ ਨੇ। ਪਰ ਹੁਣ ਆਪਾਂ ਦੋ ਚਾਰ ਮਾੜੇ ਬੰਦਿਆਂ ਕਰਕੇ ਬਾਕੀ ਸਾਰੇ ਪਿੰਡ ਨੂੰ ਵੱਖਰਾ ਨਹੀਂ ਕਰ ਸਕਦੇ, ਦੋ ਚਾਰ ਮਾੜੇ ਬੰਦਿਆਂ ਕਰਕੇ ਸਾਰੇ ਪਿੰਡ ਨੂੰ ਆਪਾਂ ਵੱਖਰਾ ਨਹੀਂ ਕਰ ਸਕਦੇ। ਸੋ ਉਹਨਾਂ ਕਰਕੇ ਆਪਾਂ ਮਹਾਰਾਜ ਦਾ ਨਾਂ ਲੈ ਕੇ ਨੀਵਾਂ ਨੀਵਾਂ ਪਾਣਾ ਮੰਨ ਕੇ ਚਲੋ ਕੋਈ ਗੱਲ ਨਹੀਂ, ਹੋ ਗਿਆ, ਉਸ 'ਚ ਤਾਂ ਸਾਨੂੰ ਕੋਈ ਗੁੱਸਾ ਨਹੀਂ ਹੁੰਦਾ। ਪਰ ਥੋੜ੍ਹਾ ਜਿਹਾ ਇਹ ਹੁੰਦਾ ਕਿ ਵਾਰ ਵੀ ਉਹ ਵੀ ਸਿਆਣੇ ਬਣਨ ਵੀ ਸਾਰਾ ਰਲ ਕੇ ਛਕ ਲਈਏ ਤਾਂ ਜ਼ਿਆਦਾ ਵਧੀਆ, ਵੀ ਖਾਣਾ ਦਾ ਹਿਸਾਬ ਨਹੀਂ, ਕਿਉਂਕਿ ਜਿੱਡਾ ਵੱਡਾ ਔਰ ਆਪਾਂ ਜਿੱਡਾ ਵੱਡਾ ਸੰਕਟ ਸੀਗਾ ਔਰ ਜਿੱਡਾ ਪਾਣੀ ਦਾ ਹੜ੍ਹ ਸੀਗਾ, ਮੈਨੂੰ ਨਹੀਂ ਲੱਗਦਾ ਸੀ ਕਿ ਆਪਾਂ ਇਹ ਕਾਬੂ ਕਰ ਪਾਵਾਂਗੇ। ਔਰ ਪਹਿਲਾਂ ਪੰਜਾਬੀ ਨਾਲ ਪੰਜਾਬੀ ਖੜਿਆ ਔਰ ਪੰਜਾਬੀ ਨੇ ਪੰਜਾਬੀ ਦਾ ਗੁੱਟ ਫੜਿਆ ਤੇ ਮਗਰੋਂ ਸਾਰੇ ਚਾਲ ਚੱਲਦੀ ਚੱਲਦੀ ਐਡਾ ਕਾਫਲਾ ਜੁੜ ਗਿਆ ਔਰ ਸਾਰੇ ਬਾਲੀਵੁੱਡ ਹਾਲੀਵੁੱਡ ਤੱਕ ਦੇ ਲੋਕ ਸਾਡੇ ਨਾਲ ਜੁੜੇ।
ਕਹਿੰਦੇ ਵੀ ਡਿਫੈਂਡਰਾਂ ਲੈ ਕੇ ਵੀ ਗਏ, ਬੜੇ ਮਹਿੰਗੇ ਮਹਿੰਗੇ ਟਰੈਕਟਰ ਲੈ ਕੇ ਗਏ।
ਆਪਣੇ ਡਿਫੈਂਡਰਾਂ ਦਾ ਰੇੜੇ ਬਣਾ ਤੇ ਉਹਨਾਂ ਨੇ ਖੇਤਾਂ ਦੇ ਵਿੱਚ, ਤਾਂ ਦੇਖਦੇ ਕਿੰਨਾ ਉਹਨਾਂ ਨੇ ਐਂ ਚਲਾਈ ਫਿਰ ਸਾਈਕਲਾਂ ਵਾਂਗੂ ਡਿਫੈਂਡਰਾਂ ਚਲਾਤੀਆਂ ਪੰਜਾਬੀਆਂ ਨੇ। ਲੋਕ ਜਿਹੜੀਆਂ ਗੱਡੀਆਂ ਸੁਪਨੇ ਦੇਖਦੇ ਉੱਥੇ ਖੇਤਾਂ ਦੇ ਵਿੱਚ ਐਂ ਰੁੜੀਆਂ ਫਿਰਦੀਆਂ ਨੇ, ਲੰਗਰ ਢੋਣ ਲਾਤੀਆਂ ਪੰਜਾਬੀਆਂ ਨੇ, ਮਤਲਬ ਕਿ ਬੱਲੇ ਬੱਲੇ ਕਰਾਤੀ ਆ ਪੰਜਾਬੀਆਂ ਨੇ। ਪਰ ਇਹ ਆ ਵੀ ਥੋੜ੍ਹਾ ਸੰਜਮ ਰੱਖਣ।
ਜਿਵੇਂ ਅਜਨਾਲੇ ਦੀ ਗੱਲ ਕਰਦੇ ਹਾਂ ਜਾਂ ਫਿਰ ਡੇਰਾ ਬਾਬਾ ਨਾਨਕ ਦੀ ਗੱਲ ਕਰਦੇ ਹਾਂ, ਇਹ ਇਲਾਕੇ ਬਹੁਤ ਜ਼ਿਆਦਾ ਹਾਈਲਾਈਟ ਹੋਏ, ਲੇਕਿਨ ਫਾਜ਼ਿਲਕਾ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਜਿਨ੍ਹਾਂ ਵਿੱਚ ਹੜ੍ਹ ਆਇਆ, ਵੀ ਉਧਰਲੇ ਪਾਸੇ ਇਹਨੇ ਲੋਕ ਨਹੀਂ ਗਏ ਹੈਗੇ। ਸੈਲੀਬ੍ਰਿਟੀਜ਼ ਤੇ ਹੋਰ ਬਾਕੀ ਲੋਕ ਨੇ, ਉਹ ਸਾਰੇ ਅਜਨਾਲੇ ਵਾਲੇ ਪਾਸੇ ਨੂੰ ਭੱਜੇ। ਵੀ ਐਦਾਂ ਕਿਉਂ ਹੋਇਆ, ਵੀ ਉਸ ਪਾਸੇ ਕਿਉਂ ਨਹੀਂ ਧਿਆਨ ਦਿੱਤਾ ਗਿਆ? ਤੇ ਤੁਸੀਂ ਜਿਹੜਾ ਜਾ ਕੇ ਦੇਖੇ ਹਾਲਾਤ, ਉਹ ਕੀ ਨੇ ਫਾਜ਼ਿਲਕਾ ਦੇ?
ਵੈਸੇ ਦੱਸਦਾ ਬ੍ਰਦਰ, ਫਾਜ਼ਿਲਕਾ ਦੇ ਵਿੱਚ ਜਦੋਂ ਅਸੀਂ ਪਹੁੰਚੇ ਸੀ, ਸਾਡੇ ਨਾਲ ਹੀ ਰਾਜਵੀਰ ਜਵੰਦਾ, ਰਵਿੰਦਰ ਗਰੇਵਾਲ, ਸਾਡੇ ਕੋਲੇ ਫੋਟੋਆਂ ਨੇ ਉਹਨਾਂ ਸਾਡੇ ਨਾਲ, ਔਰ ਸਾਡੀ ਸੰਸਥਾ ਬਾਰੇ ਵੀ ਉਹਨਾਂ ਨੇ ਪ੍ਰੋਪਰ ਵੀਡੀਓ ਪਾਈਆਂ ਨੇ। ਤੇ ਉਹਦੇ ਵਿੱਚ ਇੱਕ ਜੈਲੀ ਮੁੰਡਾ ਜਿਹੜਾ ਸਿੰਗਰ ਆ, ਉਹ ਵੀ ਵੀਰ ਸਾਡੇ ਨਾਲ। ਦੇਖੋ, ਜਿਹੜੇ ਕਹਿ ਸਕਦੇ ਆ ਵੀ ਜਿਹੜੇ ਜ਼ਿਆਦਾ ਸੈਲੀਬ੍ਰਿਟੀ ਆ, ਉਹ ਜ਼ਰੂਰ ਉੱਧਰਲੇ ਪਾਸੇ ਗਏ ਹੋਣਗੇ। ਜਿਹੜੇ ਇੱਧਰ ਨੇ, ਇਹ ਵੀ ਸਾਡੇ ਭਰਾ ਹੀ ਨੇ। ਇਹ ਜਿੱਥੇ ਤੱਕ ਜਿਹੜਾ ਪੋਸੀਬਲ ਸੀਗਾ ਉਹ ਸਾਰੇ ਪਹੁੰਚ ਸਕੇ ਆ, ਕਿਉਂਕਿ ਗੱਲ ਪਤਾ ਕੀ ਹੁੰਦੀ ਹੁੰਦੀ ਆ, ਇੱਧਰਲਾ ਪਾਸਾ ਜ਼ਿਆਦਾ ਹਾਈਲਾਈਟ ਹੋ ਗਿਆ ਸੀ। ਹੁਣ ਫਿਰੋਜ਼ਪੁਰ ਤੇ ਜਿਹੜਾ ਫਾਜ਼ਿਲਕਾ ਵਾ, ਉਹ ਇੰਨਾ ਹਜੇ ਹਾਈਲਾਈਟ ਹੋਇਆ ਨਹੀਂ। ਹਾਂ, ਉਹ ਹਜੇ ਇੰਨਾ ਹਾਈਲਾਈਟ ਹੋਇਆ ਨਹੀਂ, ਬਟ ਇਹ ਆ ਵੀ ਉੱਥੇ ਪਾਣੀ ਜਿਹੜਾ ਸੀਗਾ ਉਹ ਬਹੁਤ ਜ਼ਿਆਦਾ ਸੀ। ਉਹਦੇ ਵਾਸਤੇ ਜਿਹੜਾ ਹੁਣ ਇੱਕ ਮੈਨੂੰ ਹੋਰ ਨਵੀਂ ਗੱਲ ਪਤਾ ਲੱਗੀ ਆ ਵੀ ਅਜਨਾਲੇ ਵਾਲੇ ਸਾਈਡ 'ਤੇ ਪ੍ਰਸ਼ਾਸਨ ਨੇ ਕਹਿ ਤਾ ਵੀ ਤੁਸੀਂ ਮਾਸਕ ਲਾ ਕੇ ਆਓ, ਵੀ ਸ਼ਾਇਦ ਬਿਮਾਰੀ ਫੈਲ ਸਕਦੀ ਹੈ। ਇਹ ਔਰ ਇਹ ਚੰਗੀ ਗੱਲ ਆ, ਕਿਉਂਕਿ ਜੇ ਆਪਾਂ ਆਪਣੇ ਸਰੀਰ ਨੂੰ ਕੰਟਰੋਲ ਕਿਵੇਂ ਕਰ ਸਕਦੇ ਹਾਂ ਵੀ ਆਪਣਾ ਸੇਵਾ ਕਰਨ ਲਈ ਆਏ ਆ, ਤੇ ਜੇ ਸੇਵਾ ਤਾਂ ਹੀ ਪੋਸੀਬਲ ਆ ਜੇ ਅੱਗੋਂ ਸਾਡਾ ਵੀ ਕੋਈ ਜੇ ਸਰੀਰ ਕੰਮ ਕਰੂਗਾ ਤੇ ਤਾਂ ਹੀ ਸੇਵਾ ਪੋਸੀਬਲ ਰਹੂਗੀ। ਹਾਂ,
ਪੰਜਾਬ ਕਹਿੰਦੇ ਵੀ ਪੰਜਾਬੀਆਂ ਨੇ ਬਚਾ ਲਿਆ, ਸੈਲੀਬ੍ਰਿਟੀਜ਼, ਕਈ ਲੋਕ ਤਾਂ ਇਹ ਵੀ ਕਹਿੰਦੇ ਪਏ ਨੇ ਸੈਲੀਬ੍ਰਿਟੀਜ਼ ਨੇ ਪਹਿਲਾਂ ਪਹਿਲ ਕਰ ਲਈ ਵੀ ਇਸ ਕਰਕੇ ਬਚਾਅ ਹੋ ਗਿਆ। ਲੱਗਦਾ ਨਹੀਂ ਹੈਗਾ ਕਿ ਜਦੋਂ ਹੜ੍ਹ ਆਏ ਨੇ ਤਾਂ ਹਰ ਇੱਕ ਪੰਜਾਬੀ ਪਹਿਲਾਂ ਹੀ ਤਿਆਰ ਬੈਠਾ ਸੀ, ਇਕੱਲੇ ਸੈਲੀਬ੍ਰਿਟੀਜ਼ ਨੂੰ ਨਹੀਂ ਆਪਾਂ ਕ੍ਰੈਡਿਟ ਦੇ ਸਕਦੇ?
ਪਤਾ ਕੀ ਸੈਲੀ, ਦੇਖੋ ਇਹ ਮੈਂ ਇਸ ਗੱਲ 'ਤੇ ਮਤਲਬ ਮੇਰਾ ਤਾਂ ਮੇਰੀ ਸੋਚ ਤਾਂ ਹੈ ਕਿ ਚਲੋ ਜਿਹਨੇ ਵੀ ਪਹਿਲ ਕੀਤੀ, ਪਹਿਲ ਦਾ ਮੈਟਰ ਇਹ ਨਹੀਂ, ਮੈਂ ਗੱਲ ਇਹ ਬਣੀ ਕਿ ਮਦਦ ਪਹਿਲਾਂ ਕਿਹਨੇ ਕਰੀ ਉਹ ਮੈਟਰ ਨਹੀਂ ਹੈਗਾ, ਮਦਦ ਹੋਈ ਕਿੱਦਾਂ, ਮਦਦ ਹੋਣਾ ਜ਼ਰੂਰੀ ਹੈ। ਪਹਿਲਾਂ ਕੌਣ ਘਰੋਂ ਨਿਕਲਿਆ, ਆਪਾਂ ਇਸ ਲਾਈਨ ਦੇ ਵਿੱਚ ਚੱਲੀਏ ਤਾਂ ਫਿਰ ਉਹਦੇ ਗਿਣਤੀ ਬਣ ਜੂਗੀ ਜਿਹਦੇ ਵਿੱਚ ਸਿਸਟਮ ਹੋ ਜੂਗਾ। ਅਤੇ ਆਪਾਂ ਇਹ ਕਹਿੰਦੇ ਕਿ ਲੋਕੀ ਤੁਰੇ, ਔਰ ਚਲੋ ਕੋਈ ਇੱਕ ਦਿਨ ਪਹਿਲਾਂ ਤੁਰ ਗਿਆ, ਕੋਈ ਇੱਕ ਦਿਨ ਬਾਅਦ ਤੁਰਿਆ, ਕਿਸੇ ਦੇ ਆਪਣੇ ਨਿੱਜੀ ਰੁਝੇਵੇਂ ਸੀ, ਕੋਈ 2 ਦਿਨ ਬਾਅਦ ਤੁਰਿਆ। ਪਰ ਮੈਂ ਕਹਿੰਦਾ ਕਿ ਮੇਨ ਗੱਲ ਹੈ ਕਿ ਇਸ ਸਮੇਂ ਦੇ ਵਿੱਚ ਨਿਕਲਿਆ ਘਰੋਂ ਨਿਕਲਿਆ ਜਿਹੜਾ ਆਪਣਾ ਰੁਝੇਵਾਂ ਛੱਡ ਕੇ। ਸਾਡੇ ਕੋਲ ਇਹੋ ਜਿਹੇ ਵੀਰ ਵੀ ਆ ਜਿਹੜੇ ਲੋਕਲ ਡਿਲੀਵਰੀਆਂ, ਜੋਮੈਟੋ ਡਿਲੀਵਰੀਆਂ ਕਰਕੇ ਉਹਨਾਂ ਨੇ ਵੀ ਆਪਣੀਆਂ ਡਿਊਟੀਆਂ ਛੱਡ ਕੇ ਸਾਡੇ ਨਾਲ ਸੇਵਾ 'ਤੇ ਗਏ ਨੇ। ਮੈਂ ਇਹੋ ਜਿਹੇ ਬੰਦੇ ਵੀ ਦੇਖੇ ਨੇ।
ਉਹਨਾਂ ਨੇ ਆਪਣੀਆਂ ਦਿਹਾੜੀਆਂ ਛੱਡਤੀਆਂ, ਜੌਬ ਛੁੱਟੀਆਂ ਲੈ ਲਈਆਂ।
ਹਾਂ, ਉਹ ਉਹਨਾਂ ਨੇ ਕਿਹਾ ਸ਼ੌਂਕ ਤੌਰ 'ਤੇ ਕਿ ਭਾਈ ਮੈਂ ਸੇਵਾ ਲਈ ਜਾਣਾ, ਮਤਲਬ ਇਹਨਾਂ ਮਤਲਬ ਜਿਹੜੇ ਕਹਿ ਦਈਏ ਵੀ ਸਿਰੋਂ ਮੋਨੇ ਵੀਰ ਨੇ, ਉਹ ਵੀ ਸਾਡੇ ਨਾਲ ਸੇਵਾ 'ਤੇ ਗਏ। ਈਵਨ ਉਹ ਹਿੰਦੂ ਵੀਰ ਵੀ ਸਾਡੇ ਨਾਲ ਸੇਵਾ 'ਤੇ ਗਏ। ਉਹ ਕਹਿੰਦੇ ਨਹੀਂ ਸੇਵਾ 'ਤੇ ਜਾਣਾ। ਸੇਵਾ ਦੀ ਭਾਵਨਾ ਕਿੱਥੋਂ ਸ਼ੁਰੂ ਹੁੰਦੀ ਹੈ? ਗੁਰੂ ਸਾਹਿਬ ਤੋਂ।
ਠੀਕ ਹੈ, ਉਹਨਾਂ ਨੇ ਇਹ ਨਹੀਂ ਦੇਖਿਆ ਕਿ ਮੇਰਾ ਕੰਮ ਛੁੱਟਦਾ ਜਾਂ ਮੇਰਾ ਇਹ, ਸਾਡੇ ਨਾਲ ਤੁਰੇ ਬੰਦੇ। ਮੈਂ ਤਾਂ ਇਸ ਗੱਲ ਤੋਂ ਬੜਾ ਹੈਰਾਨ ਹਾਂ ਕਿ ਲੋਕਾਂ ਨੂੰ ਸੇਵਾ ਦਾ ਇੰਨਾ ਜ਼ੋਰ ਸੀ ਕਿ ਮੈਂ ਸੇਵਾ ਕਰਨੀ ਹੈ। ਲੋਕਾਂ ਨੇ ਇਹ ਨਹੀਂ ਦੇਖਿਆ ਕਿ ਪਿੱਛੇ ਮੇਰਾ ਕੀ ਹੈ, ਕਿੱਦਾਂ, ਕਿਵੇਂ, ਕੀ ਹੈ। ਅੱਜ ਕੱਲ੍ਹ ਆਪਾਂ ਦੇਖਦੇ ਹਾਂ ਹਰ ਬੰਦੇ ਨੂੰ ਆਪੋ ਧੱਪ ਪਈ ਹੋਈ ਹੈ ਕਿ ਮੈਂ ਆਪਣਾ ਦੇਖਣਾ ਜੀ, ਮੇਰੇ ਗੁਆਂਢ 'ਚ ਕੀ ਹੈ ਮੈਨੂੰ ਨਹੀਂ ਪਤਾ। ਪਰ ਇੱਥੋਂ ਛੱਡ ਕੇ ਦੂਜੇ ਪਾਸੇ ਜਾ ਕੇ ਸੇਵਾ ਬੰਦਾ ਕਰ ਰਿਹਾ, ਆਪਣਾ ਉਹਨੂੰ ਸ਼ਾਮ ਦਾ ਪਤਾ ਨਹੀਂ ਕਿ ਮੈਂ ਕਿੱਥੋਂ ਖਾਣਾ, ਤੇ ਲੋਕ ਉਹਦੇ ਸੇਵਾ ਲਈ ਜਾ ਰਹੇ, ਕਿੱਡੀ ਵੱਡੀ ਗੱਲ ਹੈ।
ਅੱਛਾ, ਇਹ ਵੀ ਦੇਖਣ ਨੂੰ ਮਿਲਿਆ ਯੂਪੀ ਰਾਜਸਥਾਨ ਦੇ ਜਿਹੜੇ ਵੀਰ ਪਹੁੰਚੇ ਸੇਵਾ ਕਰਨ ਲਈ, ਉਹ ਪਿੱਛੇ ਤਿੰਨ ਤਿੰਨ ਟਰਾਲੀਆਂ ਲਾਣ ਨਾਲ ਲੈ ਕੇ ਆਏ ਨੇ, ਵੀ ਇਹ ਵੀ ਚੀਜ਼ਾਂ ਕਰਨ।
ਲੈ ਕੇ ਆਏ ਨੇ, ਪੂਰਾ ਰਸਦ ਲੈ ਕੇ ਆਏ ਨੇ ਜੀ ਭਾਜੀ। ਇਹ ਨਹੀਂ ਵੀ ਕੱਲੀ ਰਸਦ ਵੀ ਨਹੀਂ ਲਿਆਏ, ਤਰਪਾਲਾਂ ਵੀ ਆਈਆਂ ਨੇ। ਆਪਾਂ ਮੀਡੀਆ 'ਚ, ਸੋਸ਼ਲ ਮੀਡੀਆ ਤੁਹਾਡੇ ਥਰੂ ਵੀ ਪਤਾ ਲੱਗਦਾ, ਰਸਦ, ਤਰਪਾਲਾਂ, ਆਪਣਾ ਦਵਾਈਆਂ ਜਾਂ ਹੋਰ ਸੁੱਕੀਆਂ ਚੀਜ਼ਾਂ।
ਦੇਖੋ, ਯੂਪੀ ਤੋਂ ਵੀ ਬਹੁਤ ਸੰਗਤ ਆ।
ਕਿੱਦਾਂ ਕਿੱਦਾਂ ਉਹਨਾਂ ਨੇ ਮਤਲਬ ਇੱਕ ਪੂਰਾ ਦਿਖਾ ਤਾ ਕਿ ਪੰਜਾਬ ਤੇ ਜੇ ਪੰਜਾਬ ਹਰ ਇੱਕ ਨਾਲ ਖੜਦਾ ਤਾਂ ਪੰਜਾਬ ਨਾਲ ਅਸੀਂ ਖੜ੍ਹੇ ਹਾਂ, ਉਹਨਾਂ ਨੇ ਸਾਬਤ ਕਰਤਾ।
ਕੀ ਕਹਿ ਰਹੇ ਹੋ?
ਜਿਹੜੀ ਸੋਸ਼ਲ ਮੀਡੀਆ 'ਤੇ ਵੀ ਪਤਾ ਲੱਗਿਆ ਸੀ ਵੀ ਇੱਕ ਯੂਪੀ ਤੋਂ ਵੀ ਸੰਗਤ ਆਈ ਆ, ਬਹੁਤ ਵੱਡੀ ਗੱਲ ਹੈ, ਕਿਉਂਕਿ ਪੰਜਾਬ ਤਾਂ ਹਮੇਸ਼ਾ ਸਾਰਿਆਂ ਨਾਲ ਹੀ ਖੜ੍ਹਦਾ ਆਇਆ। ਤੁਸੀਂ ਦੇਖ ਸਕਦੇ ਹੋ ਕਿੱਥੇ ਵੀ ਭੀੜ ਪਈ ਹੋਵੇ, ਪੰਜਾਬ ਸਭ ਤੋਂ ਉੱਪਰ ਔਰ ਸਿੱਖ ਸਭ ਤੋਂ ਅੱਗੇ, ਸਭ ਤੋਂ ਅੱਗੇ ਜਾ ਕੇ ਸੇਵਾ ਨਿਭਾਉਂਦਾ। ਅਤੇ ਮੈਂ ਦੁਬਾਰਾ ਫੇਰ ਇੱਕੋ ਹੀ ਗੱਲ ਕਹਿਣਾ ਚਾਹੁੰਦਾ, ਜੇ ਪੰਜਾਬ 'ਤੇ ਅੱਜ ਭੀੜ ਪਈ ਆ ਅਤੇ ਪੰਜਾਬ ਨੇ ਤਾਂ ਸਾਂਭ ਲਿਆ, ਪਰ ਸਭ ਤੋਂ ਵੱਡੀ ਗੱਲ ਆ ਜਿੰਨੇ ਸੈਲੀਬ੍ਰਿਟੀ ਆਏ, ਜਿੰਨੇ ਸਾਰੇ ਆਏ, ਇਹ ਸਾਰਿਆਂ ਦਾ ਯੋਗਦਾਨ ਆ। ਜੇ ਪੰਜਾਬ ਨੂੰ ਤੁਸੀਂ ਇੱਕ ਕੁਐਸਚਨ ਕੀਤਾ ਸੀ ਵੀ ਸੈਲੀਬ੍ਰਿਟੀਆਂ ਕਰਕੇ ਹੀ ਇਹ ਸਾਰਾ ਸਿਸਟਮ ਅੱਗੇ ਵਧਿਆ, ਨੋ ਡਾਊਟ ਸੈਲੀਬ੍ਰਿਟੀ ਸਤਿਕਾਰਯੋਗ ਨੇ, ਉਹ ਆਪਣੀ ਜਗ੍ਹਾ 'ਤੇ ਨੇ, ਪਰ ਜਿਹੜਾ ਸਭ ਤੋਂ ਅੱਗੇ ਜਿਹੜਾ ਕਦਮ ਪੁੱਟਿਆ ਗਿਆ ਵਾ ਉਹ ਪੰਜਾਬੀਆਂ ਦੇ ਵੱਲੋਂ ਆਪਣੇ ਆਪ ਵਧਿਆ ਗਿਆ, ਉਸ ਤੋਂ ਬਾਅਦ NGO ਵਾਲੇ ਵੀਰਾਂ ਕਰਕੇ ਵਧਿਆ ਗਿਆ, ਔਰ ਵੱਡਾ ਵੀਰ ਮਨਜੋਤ ਸਿੰਘ ਤਲਵੰਡੀ, ਬਾਬਾ ਦੀਪ ਸਿੰਘ ਗੜ੍ਹਦੀਵਾਲ, ਜਿਨ੍ਹਾਂ ਕੋਲੇ 9 ਵੋਟਾਂ ਨੇ। ਅਸੀਂ ਵੀ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਏਰੀਆ ਅਸੀਂ ਕਵਰ ਕੀਤਾ, ਟਾਂਡਾ ਏਰੀਆ, ਉਹ ਵੀਰ ਕੋਲੇ ਵੋਟਾਂ ਦੇ ਰਾਹੀਂ ਤਾਂ ਹੀ ਸਫਲ ਹੋਇਆ ਜੇ ਵੀਰ ਕੋਲੇ ਵੋਟਾਂ ਸੀਗੀਆਂ, ਉੱਥੇ ਜਾ ਕੇ ਸਫਲ ਹੋਇਆ।
ਮੈਂ ਇੱਕ ਬੇਨਤੀ ਇਹ ਕਰਨਾ ਚਾਹੁੰਦਾ ਕਿ ਜਦੋਂ ਇਹ ਸਾਰਾ ਇੰਸੀਡੈਂਟ ਵਾਪਰਿਆ, ਜੇ ਸਾਰਾ ਆਪਾਂ ਕ੍ਰਮ ਦੇਖਿਆ ਸਿਸਟਮ, ਉਹਦੇ ਵਿੱਚ ਮੈंने ਇੱਕ ਚੀਜ਼ ਦੇਖੀ ਕਿ ਖਾਸ ਤੌਰ 'ਤੇ ਨਾ ਲੋਕਲ ਔਰ ਵੱਡੀਆਂ NGOs ਨੇ ਸਭ ਤੋਂ ਪਹਿਲਾਂ ਮੋਰਚਾ ਸੰਭਾਲ ਲਿਆ। ਤੋਂ ਮੈਨੂੰ ਇਹ ਲੱਗਦਾ ਕਿ ਸਾਡੀਆਂ ਜਿਹੜੀਆਂ ਨੇ, ਜਿਵੇਂ ਆਪਾਂ ਪੁਰਾਣੇ ਸਮਿਆਂ 'ਚ ਦੇਖਦੇ ਸੀ ਵੀ ਮਿਸਲਾਂ ਹੁੰਦੀਆਂ ਸੀ ਸਿੱਖਾਂ ਦੀਆਂ, ਅਤੇ ਇਹ ਜਿਹੜੀਆਂ NGOs ਸਾਡੀਆਂ ਮਿਸਲਾਂ ਨੇ, ਇਹਨਾਂ ਨੇ ਮਤਲਬ ਰਾਤ ਨੂੰ ਦੱਸਿਆ, ਸਵੇਰ ਤੋਂ ਪਹੁੰਚਦਾ ਕਰਤਾ। ਤੋ ਮੈਨੂੰ ਨਹੀਂ ਲੱਗਦਾ ਕਿ ਸਿਸਟਮ ਹੈ ਕਿ ਮਤਲਬ ਜਿੰਨਾ ਜਿਹਦੀ ਹਾਂ, ਇਹ ਰਾਤੋਂ ਰਾਤ ਤਿਆਰ ਹੋ ਗਏ, ਇਹਨਾਂ ਨੇ ਪੇਟੀਆਂ ਬੰਨ੍ਹ ਲਈਆਂ, ਟਰਾਲੀਆਂ ਲੱਦ ਲਈਆਂ, ਜਿਹਦੇ ਕੋਲ ਮੋਟਰਸਾਈਕਲ ਨਿਕਲਿਆ ਮੋਟਰਸਾਈਕਲ, ਜਿਹਦੇ ਕੋਲ ਗੱਡੀ ਨਿਕਲੀ ਗੱਡੀ।
ਇਹ ਵੀ ਇੱਕ ਤਰ੍ਹਾਂ ਦੀ ਜੰਗ ਦੀ ਤਿਆਰੀ ਕਹਿ ਸਕਦੇ ਵੀ।
ਮਤਲਬ ਮੈਨੂੰ ਇਹ ਲੱਗਿਆ ਕਿ ਜਿਵੇਂ ਹੁੰਦਾ ਨਾ ਕਿ ਸਿੱਖ ਮਿਸਲਾਂ ਦੀ ਆਪਾਂ ਸੁਣਦੇ ਸੀ ਗੱਲ ਵੀ ਮਿਸਲਾਂ ਤਿਆਰ ਹੋ ਗਈਆਂ, ਤੁਰ ਪਈਆਂ, ਉਵੇਂ ਹੀ ਛੋਟੀਆਂ ਵੱਡੀਆਂ ਸਾਰੀਆਂ NGOs ਚੱਲੀਆਂ ਔਰ ਉਹਨਾਂ ਨੇ ਬਾਕਮਾਲ ਕੰਮ ਕਰਕੇ ਦਿਖਾਇਆ ਔਰ ਠੱਲ ਪਾ ਕੇ ਦਿਖਾਈ।
ਅਖੀਰ ਦੇ ਵਿੱਚ ਅਗਲੀ ਰਣਨੀਤੀ ਕੀ ਹੈ ਜੀ?
ਸਾਡੀ ਅਗਲੀ ਰਣਨੀਤੀ ਹੈਗੀ ਆ, ਪੋਸੀਬਲ ਤਾਂ ਇਹੀ ਹੈ ਵੀ ਅਸੀਂ ਕੋਈ ਵੀ ਜਿਹੜਾ ਇਲਾਕਾ ਹੋਊਗਾ, ਅਸੀਂ ਸਾਰਿਆਂ ਨਾਲ ਟਾਈਅਪ ਕਰ ਰਹੇ ਹਾਂ, ਚਾਹੇ ਅਜਨਾਲਾ ਹੋਵੇ, ਚਾਹੇ ਫਾਜ਼ਿਲਕਾ ਹੋਵੇ, ਚਾਹੇ ਫਿਰੋਜ਼ਪੁਰ ਹੋਵੇ, ਚਾਹੇ ਹਰੀਕੇ ਪੱਤਣ ਹੋਵੇ ਜਾਂ ਬਾਬਾ ਬਕਾਲਾ ਹੋਵੇ, ਅਸੀਂ ਗੱਲ ਕਰ ਰਹੇ ਹਾਂ। ਅਗਲੀ ਰਣਨੀਤੀ ਇਹ ਹੈ ਵੀ ਜੇ ਸਾਨੂੰ ਵੇਟ ਕਰਨੀ ਪਈ, ਅਸੀਂ ਵੇਟ ਕਰਾਂਗੇ। ਔਰ ਇਹ ਹੜ੍ਹਾਂ ਦੀ ਸਥਿਤੀ ਇਹ ਨਹੀਂ ਵੀ ਆਹ ਹੁਣ ਹੋ ਗਿਆ ਤੇ ਬਸ ਇਹ ਖੜ੍ਹ ਗਿਆ, ਇਹ ਕੰਮ ਖੜੂਗਾ ਨਹੀਂ। ਇਹ ਜਿੰਨੀ ਦੇਰ ਤੱਕ ਸਾਰੇ ਆਪਣੇ ਘਰੋਂ ਘਰੀ ਸੈੱਟ ਨਹੀਂ ਹੋ ਜਾਂਦੇ, ਉਨੀ ਦੇਰ ਤੱਕ ਮਿਸ਼ਨ ਸੇਵਾ ਜਥਾ ਲੁਧਿਆਣਾ ਪੰਜਾਬ ਉਨੀ ਦੇਰ ਤੱਕ ਸੇਵਾ ਨਿਭਾਉਂਦੀ ਰਹੂਗੀ। ਚਾਹੇ ਇਹਨੂੰ 2 ਸਾਲ ਲੱਗਣ, ਚਾਹੇ ਇਹਨੂੰ ਸਾਲ ਲੱਗੇ, ਚਾਹੇ ਇਹਨੂੰ 3 ਸਾਲ ਲੱਗੇ, ਅਸੀਂ ਉੱਥੇ ਤੱਕ ਪਹੁੰਚ ਕਰਦੇ ਹੀ ਰਵਾਂਗੇ। ਕਿਸੇ ਤਰੀਕੇ ਵੀ ਜੇ ਕਿਸੇ ਨੂੰ ਵੀ ਕੋਈ ਤਰੀਕੇ ਦੀ ਲੋੜ ਹੋਊਗੀ ਤੇ ਅਸੀਂ ਉੱਥੇ ਤੱਕ ਪੂਰੀ ਪਹੁੰਚ ਦੀ ਚੀਜ਼ ਜਿਹੜੀ ਆ ਉਹ ਕਰਦੇ ਰਵਾਂਗੇ। ਹੁਣ ਸਾਨੂੰ ਪਿੱਛੇ ਜੇ ਕਿਸੇ ਨੇ ਕਿਹਾ ਵੀ ਸਾਨੂੰ ਤਰਪਾਲਾਂ ਦੀ ਲੋੜ ਆ, ਅਸੀਂ ਤਰਪਾਲਾਂ ਦਾ ਸੋਚਿਆ ਵੀ ਯਾਰ ਕਿਉਂਕਿ ਇਹਦੇ ਵਿੱਚ ਨਾ ਇੱਕ ਹੋਰ ਛੋਟਾ ਪੁਆਇੰਟ ਦੱਸਣਾ ਚਾਹੁੰਦਾ। ਕਈ ਵੀਰ ਐਸੇ ਆ ਜਿਹੜਾ ਲੱਗੇ ਰੇਟ ਨੂੰ ਇਸ ਟਾਈਮ ਹਾਈ ਰੇਟ ਚੱਕਤਾ ਉਹਨਾਂ ਨੇ। ਤਰਪਾਲਾਂ ਜਿਹੜੀਆਂ ਸੀਗੀਆਂ 500-600 ਦੀਆਂ, ਉਹ ਉਹਨਾਂ ਨੇ ਰੇਟ ਵਧਾ ਕੇ, ਜਿਵੇਂ ਕਹਿ ਲੈਂਦੇ ਨਾ ਵੀ ਆਪਣਾ ਮੌਕਾ ਦੇ ਕੇ ਉਹ ਆਪਣਾ ਕੰਮ ਚੱਕ ਦਿੰਦੇ ਆ, ਬੜੇ ਵੀਰਾਂ ਨੇ ਇਹੋ ਜਿਹਾ ਕੰਮ ਕੀਤਾ। ਪਰ ਅਸੀਂ ਇਸ ਚੀਜ਼ ਦਾ ਹੱਲ ਸੋਚਿਆ ਵੀ ਇਹਦਾ ਹੱਲ ਕਿਵੇਂ ਕੱਢਿਆ ਜਾ ਸਕਦਾ। ਫਿਰ ਅਸੀਂ ਰੋਲ ਲਿਆਉਂਦਾ, ਫਲੈਕਸ ਵਾਲਾ ਰੋਲ। ਫਲੈਕਸ ਵਾਲਾ ਰੋਲ ਲਿਆ ਕੇ ਅਸੀਂ ਉਹ 1000 ਸਕੁਏਅਰ ਫੁੱਟ, 10,000 ਸਕੁਏਅਰ ਫੁੱਟ ਹੁੰਦਾ, ਅਸੀਂ ਉਹ ਰੋਲ ਦੀਆਂ ਰੋਲ ਵੰਡਣੇ ਸ਼ੁਰੂ ਕੀਤੇ, ਨਾਲ ਕੱਟ ਕੱਟ ਕੇ 10-10 ਫੁੱਟ ਦੀਆਂ ਤਰਪਾਲਾਂ ਅਸੀਂ ਵੰਡਣੀਆਂ ਸ਼ੁਰੂ ਕੀਤੀਆਂ। ਉਹ ਵੀਰ ਔਰ ਤਰਪਾਲ ਤੋਂ ਜ਼ਿਆਦਾ ਉਹ ਪੋਸੀਬਲ ਚੀਜ਼ ਰਹਿੰਦੀ ਹੈ। ਹਾਂ।
ਠੀਕ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਸੋ ਵਧੇਰੀ ਅਪਡੇਟਸ ਜੁੜੇ ਰਹੋ Mitti ਦੇ ਨਾਲ।